ਹੁਣ ਜਦੋਂ ਵਰਡ ਦੇ ਵਿੱਚ ਟੇਬਲ ਬਣਾਉਣਾ, ਮੈਂ ਤੈਨੂੰ ਸਿਰਫ ਕਮਾਂਡ ਦੱਸਦਾ ਵਾਂ, ਫਿਰ ਉਸ ਤੋਂ ਬਾਅਦ ਕੋਈ ਡਿਜ਼ਾਈਨ ਤੈਨੂੰ ਮੈਂ ਦਊਂਗਾ, ਉਹ ਤੂੰ ਆਪ ਬਣਾਉਣਾ। ਤੂੰ ਸਿਰਫ ਇਹ ਸਿੱਖਣਾ ਕਿ ਕਮਾਂਡਾਂ ਕਿੱਦਾਂ ਯੂਜ਼ ਕਰਨੀਆਂ, ਫਿਰ ਬਣਾ ਤੂੰ ਆਪਣੇ ਆਪ ਹੀ ਲਏਗਾ ਸਭ ਕੁਛ ਹੀ। ਤਾਂ ਇੱਕ ਗੱਲ ਯਾਦ ਰੱਖਣੀ ਹੈ ਕਿ ਟੇਬਲ ਜਦੋਂ ਤੂੰ ਬਣਾਉਣਾ ਵਾ, ਪਹਿਲਾਂ ਤਾਂ ਜਿਹੜੇ ਤੈਨੂੰ ਮੈਂ ਟੇਬਲ ਦਿੱਤੇ ਸੀ ਛੋਟੇ ਜਿਹੇ ਬਣਾਉਣ ਨੂੰ, ਉਹ ਸਿੰਪਲ ਜਿਹੇ ਹੀ ਸੀਗੇ, ਇਸ ਲਈ ਤੂੰ ਬਿਨਾਂ ਕੋਈ ਗੱਲ ਦਾ ਧਿਆਨ ਰੱਖੇ ਸਿੱਧੇ ਹੀ ਫਟਾਫਟ ਟੇਬਲ ਇਨਸਰਟ ਕੀਤਾ ਅਤੇ ਬਣਾ ਤਾ। ਫਿਰ ਅੱਜ ਤੋਂ ਬਾਅਦ ਤੂੰ ਕੀ ਗੱਲ ਦਾ ਧਿਆਨ ਰੱਖਣਾ ਹੈ ਕਿ ਲੇਆਊਟ 'ਚ ਜਾ ਕੇ ਸਭ ਤੋਂ ਪਹਿਲਾ ਕੰਮ ਇਹ ਦੇਖਣਾ ਹੈ ਕਿ ਲੇਆਊਟ 'ਚ ਜਾ ਕੇ ਪੇਪਰ ਦਾ ਸਾਈਜ਼ ਚੈੱਕ ਕਰਨਾ। ਪੇਪਰ ਦਾ ਸਾਈਜ਼ ਇੱਥੇ ਉਹੀ ਲਗਾਉਣਾ ਹੈ ਜਿਹੜਾ ਪੇਪਰ ਤੂੰ ਪ੍ਰਿੰਟਰ ਦੇ ਵਿੱਚ ਪਾਇਆ, ਠੀਕ ਹੈ। ਅਤੇ ਆਫਿਸ ਵਗੈਰਾ 'ਚ ਸਭ ਤੋਂ ਜ਼ਿਆਦਾ ਪੇਪਰ ਜਿਹੜਾ ਯੂਜ਼ ਹੁੰਦਾ ਉਹ ਇਹ ਹੁੰਦਾ A4, 8.27 inch, ਇਹ ਇੰਚ ਦਾ ਸਾਈਨ ਹੁੰਦਾ ਜਿਹੜਾ ਸਾਈਡ 'ਤੇ ਲੱਗਿਆ। 8.27 ਇੰਚ ਦੀ ਚੌੜਾਈ ਹੈ ਅਤੇ 11.69 ਇੰਚ ਦੀ ਲੰਬਾਈ ਹੁੰਦੀ ਹੈ। ਜਿੰਨਾ ਵੀ ਤੂੰ ਫੋਟੋ ਸਟੇਟ ਦੀਆਂ ਦੁਕਾਨਾਂ ਦੇ ਉੱਤੇ ਦੇਖਦਾ ਜਾਂ ਸਕੂਲਾਂ ਦੇ ਵਿੱਚ, ਆਫਿਸ ਦੇ ਵਿੱਚ ਦੇਖਦਾ, ਉਹ ਸਾਰੇ ਕਿਤੇ ਇਹੀ ਵਾਲਾ ਪੇਜ ਸਭ ਤੋਂ ਜ਼ਿਆਦਾ ਯੂਜ਼ ਹੁੰਦਾ। ਤਾਂ ਸਭ ਤੋਂ ਪਹਿਲਾਂ ਕੰਮ ਇਹੀ ਕਰਨਾ ਕਿ ਪੇਪਰ ਦਾ ਸਾਈਜ਼ ਆ ਕੇ ਸੈੱਟ ਕਰਨਾ, ਜੇ ਕੋਈ ਹੋਰ ਲੱਗਿਆ ਹੋਇਆ ਜਾਂ ਜਿਹੜਾ ਵੀ ਤੂੰ ਪ੍ਰਿੰਟਰ 'ਚ ਪਾਇਆ ਹੋਇਆ ਉਹ ਉਰੇ ਆ ਕੇ ਚੂਜ਼ ਕਰਨਾ। ਅਤੇ ਆਪਣੇ ਜ਼ਿਆਦਾ A4 ਚੱਲਦਾ, ਇਸ ਲਈ ਮੈਂ ਇੱਥੇ A4 'ਤੇ ਇੱਕ ਵਾਰ ਕਲਿੱਕ ਕਰ ਦੂੰਗਾ। ਉਹ ਜਦੋਂ ਹੀ ਮੈਂ A4 'ਤੇ ਕਲਿੱਕ ਕੀਤਾ ਤਾਂ ਉਹਦੇ ਉੱਪਰ ਸਾਈਜ਼ ਤੈਨੂੰ ਰੂਲਰ ਦੇ ਅੰਦਰ ਦਿਖਾ ਰਿਹਾ। ਤਾਂ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਜੇ ਰੂਲਰ ਹੀ ਨਾ ਨਜ਼ਰ ਆਉਂਦਾ ਹੋਵੇ ਉੱਪਰ, ਤੈਨੂੰ ਕਿੱਦਾਂ ਪਤਾ ਚੱਲੂਗਾ? ਇਹ ਤਾਂ ਨਜ਼ਰ ਆ ਰਿਹਾ ਨਾ ਹੁਣ ਰੂਲਰ, ਇਹ ਵੈਸੇ ਵਿਊ ਦੇ ਵਿੱਚ ਹੁੰਦਾ, ਵਿਊ ਦੇ ਅੰਦਰ ਰੂਲਰ। ਉਹ ਮੈਂ ਗੈਪ ਕਰਤਾ ਤਾਂ ਉਹ ਗੈਪ ਹੋ ਗਿਆ ਉੱਪਰੋਂ ਦੀ। ਹੁਣ ਜੇ ਰੂਲਰ ਹੀ ਨਹੀਂ ਹੋਊਗਾ ਤੁਹਾਨੂੰ ਦਿਖੂਗਾ ਕਿੱਦਾਂ ਕਿ ਵੀ ਹਾਂ ਵੀ ਪੇਜ ਦਾ ਸਾਈਜ਼ ਵਗੈਰਾ ਕਿੰਨਾ, ਉਹ ਐਗਜ਼ੈਕਟਲੀ ਉਨਾ ਹੀ ਹੈ ਵੀ ਹੈ ਕਿ ਨਹੀਂ ਹੈ ਜਿੰਨਾ ਮੈਂ ਸੈੱਟ ਕੀਤਾ। ਤਾਂ ਬਾਏ ਚਾਂਸ ਰੂਲਰ ਨਾ ਹੋਵੇ ਤਾਂ ਵਿਊ ਦੇ ਵਿੱਚ ਜਾ ਕੇ ਰੂਲਰ 'ਤੇ ਟਿਕ ਮਾਰਕ ਲਗਾ ਕੇ ਲੈ ਕੇ ਆਉਣਾ ਵਾ, ਠੀਕ ਹੈ। ਦੂਜੀ ਗੱਲ ਇਹ ਕਿ ਜੇ 8.27 ਇੰਚ ਪੇਪਰ ਦਾ ਸਾਈਜ਼ ਸੀਗਾ ਚੌੜਾਈ, ਤਾਂ ਜਿਹੜਾ ਵਾਈਟ ਏਰੀਆ ਹੈਗਾ ਇਹ ਕਿੰਨਾ ਵਾ?
7।
7 ਪੁਆਇੰਟ ਸਮਥਿੰਗ ਆ, 7.27 ਆ, ਪਰ ਪੇਜ ਦਾ ਸਾਈਜ਼ ਸੀਗਾ 8.27, ਤੇ 1 ਇੰਚ ਕਿੱਥੇ ਗਿਆ?
ਹਾਂਜੀ। 7।
1 ਇੰਚ ਕਿੱਥੇ ਹੈ? ਆਹ ਗ੍ਰੇ ਏਰੀਆ ਜਿਹੜਾ ਛੱਡਿਆ ਹੋਇਆ, ਤੇਰੀ ਕਰਸਰ ਕਿੱਥੇ ਹੈ?
ਹਾਂਜੀ।
ਇੱਥੇ ਹੈ। ਇਹ ਕਰਸਰ ਤੇਰੀ ਇੱਥੇ ਕਿਉਂ ਨਹੀਂ ਹੈ ਉੱਪਰ? ਇਹ ਇੱਥੋਂ ਕਿਉਂ ਸ਼ੁਰੂ ਹੋ ਰਹੀ ਹੈ? ਕਿਉਂਕਿ ਉਹ ਇੱਧਰੋਂ ਦੀ ਲੈਫਟ ਮਾਰਜਨ ਛੱਡਿਆ ਹੋਇਆ ਅਤੇ ਇੱਧਰੋਂ ਦੀ ਰਾਈਟ ਮਾਰਜਨ ਛੱਡਿਆ ਹੋਇਆ, ਕਿ ਜੇ ਮੈਂ ਲਿਖਾਂ ਤਾਂ ਇੱਥੋਂ ਲਿਖਣਾ ਸ਼ੁਰੂ ਕਰੂਗਾ ਤਾਂ ਕਿੱਥੇ ਤੱਕ ਲਿਖੂਗਾ? 7.27 ਤੱਕ ਲਿਖੂਗਾ, ਜਦ ਕਿ ਪੇਜ ਆਪਣਾ 8.27 ਹੈ। ਤਾਂ ਉੱਧਰੋਂ ਦੀ ਵੀ ਅੱਧਾ ਇੰਚ ਛੱਡਤਾ ਅਤੇ ਉੱਪਰੋਂ ਵੀ ਅੱਧਾ ਇੰਚ ਛੱਡਿਆ ਹੋਇਆ।
ਹਾਂਜੀ।
ਦੇਖ, ਆਹ ਦੇਖ, ਇੱਧਰ ਆਹ ਗ੍ਰੇ ਏਰੀਆ ਬਣਿਆ ਹੋਇਆ ਇੱਧਰਲੇ ਪਾਸੇ। ਇੱਧਰ ਵਰਟੀਕਲ ਰੂਲਰ ਵੀ ਹੈਗਾ ਨਾ, ਆਹ ਹੋਰੀਜ਼ੋਨਟਲ ਰੂਲਰ ਹੋ ਗਿਆ, ਆਹ ਵਰਟੀਕਲ ਰੂਲਰ ਹੋ ਗਿਆ। ਵਰਟੀਕਲ ਰੂਲਰ ਲੰਬਾਈ ਦੱਸਦਾ ਪਿਆ ਤੈਨੂੰ। ਲੰਬਾਈ ਕਿੰਨੀ ਸੀਗੀ? 11.69। ਜੇ ਇਹਨੂੰ ਮੈਂ ਥੱਲੇ ਸਕਰੋਲ ਕਰਕੇ ਦੇਖਾਂ ਤਾਂ ਕਿੰਨੀ ਹੈ?
8 10.9।
10.69। ਹਾਂ, ਅੱਧਾ ਅੱਧਾ ਇੰਚ ਦਾ ਦੇਖ, ਅੱਧਾ ਇੰਚ ਥੱਲਿਓ ਵੀ ਖਾਲੀ ਛੱਡਿਆ ਹੋਇਆ। ਹੁਣ ਇਹ ਮੇਰੇ ਤੋਂ ਤਾਂ ਪੁੱਛਿਆ ਨਹੀਂ ਇਹਨੇ ਵੀ ਕਿੰਨਾ ਪੇਜ ਖਾਲੀ ਛੱਡਣਾ, ਇਹਨੇ ਪਹਿਲਾਂ ਹੀ ਛੱਡਿਆ ਹੋਇਆ।
ਹਾਂਜੀ।
ਤਾਂ ਇਹ ਵੀ ਲੇਆਊਟ 'ਚ ਜਾ ਦੁਬਾਰਾ, ਮਾਰਜਨ, ਕੀ ਰੱਖਿਆ?
ਨੈਰੋ।
ਕਿੰਨੇ ਹੈ?
0.5।
ਸਾਰੇ ਪਾਸਿਓਂ, ਟੋਪ ਤੋਂ ਵੀ, ਬੋਟਮ ਤੋਂ ਵੀ, ਲੈਫਟ ਤੋਂ ਵੀ ਤੇ ਰਾਈਟ ਤੋਂ ਵੀ। ਉਹ ਜਿੰਨਾ ਇੱਥੇ ਸੈੱਟ ਕੀਤਾ ਹੋਇਆ, ਉਹੀ ਉੱਥੇ ਉਹਨੇ ਛੱਡਿਆ ਹੋਇਆ। ਜੇ ਹੁਣ ਮੈਂ ਨੋਰਮਲ ਕਹਿ ਦਵਾਂ ਇਹਨੂੰ, ਤਾਂ ਉਹ ਇੱਕ ਇੱਕ ਇੰਚ ਹੋ ਗਿਆ। ਸਾਰੇ ਪਾਸੇ ਇੱਕ ਇੱਕ ਇੰਚ ਛੱਡਤਾ ਉਹਨੇ ਖਾਲੀ। ਇਹ ਤੂੰ ਆਪਣੀ ਮਰਜ਼ੀ ਨਾਲ ਚੂਜ਼ ਕਰਨਾ ਹੁੰਦਾ ਵਾ। ਹੁਣ ਜਿੱਦਾਂ ਮੈਂ ਤੈਨੂੰ ਕੋਈ ਪੇਜ ਦੇਵਾਂ ਬਣਾਉਣ ਲਈ, ਉਹਦੇ 'ਚ ਤੂੰ ਨਿਗਾਹ ਮਾਰਨੀ ਹੈ, ਪੇਜ ਜਿਹੜਾ ਮੈਂ ਤੈਨੂੰ ਬਣਾਉਣ ਲਈ ਦਊਂਗਾ, ਕਿ ਉਹਦੇ 'ਚ ਕਿੰਨੀ ਕੁ ਜਗ੍ਹਾ ਖਾਲੀ ਹੈ ਸਾਈਡਾਂ ਤੋਂ, ਠੀਕ ਹੈ। ਇਹ ਨਾ ਹੋਵੇ ਕਿ ਉਹਦੇ 'ਚ ਅੱਧਾ ਅੱਧਾ ਇੰਚ ਛੱਡੇ ਹੋਵੇ, ਤੂੰ ਉਰੇ ਇੱਕ ਇੱਕ ਇੰਚ ਛੱਡੀ ਹੋਵੇ, ਫਿਰ ਤੇਰਾ ਪੂਰਾ ਨਹੀਂ ਆਉਣਾ ਮੈਟਰ, ਠੀਕ ਹੈ। ਦੋ ਗੱਲਾਂ ਦਾ ਧਿਆਨ ਰੱਖਣਾ, ਸਾਈਜ਼ ਦਾ ਅਤੇ ਮਾਰਜਨ ਦਾ। ਉਸ ਤੋਂ ਬਾਅਦ ਤੀਸਰੀ ਗੱਲ ਦਾ ਜਿਹੜਾ ਧਿਆਨ ਰੱਖਣਾ, ਉਹ ਹੈਗਾ ਓਰੀਐਂਟੇਸ਼ਨ। ਓਰੀਐਂਟੇਸ਼ਨ ਵੀ ਪੋਰਟਰੇਟ ਹੈ ਪੇਜ ਔਰ ਸ਼ਕਲ ਵੀ ਬਣੀ ਹੋਈ ਹੈ ਕਿ ਪੇਜ ਸਿੱਧਾ ਵਾ ਜਾਂ ਘੁਮਾਇਆ ਹੋਇਆ ਲੈਂਡਸਕੇਪ। ਹੁਣ ਜੇ ਮੈਂ ਲੈਂਡਸਕੇਪ ਕਰਾਂ ਤਾਂ ਕੀ ਹੋਊਗਾ? ਪੇਜ ਨੂੰ ਘੁਮਾ ਦੂਗਾ ਸਕਰੀਨ ਦੇ ਉੱਤੇ। ਜਿਹੜੀ ਲੰਬਾਈ ਸੀਗੀ ਉਹ ਚੌੜਾਈ ਬਣ ਗਈ ਅਤੇ ਜਿਹੜੀ ਚੌੜਾਈ ਸੀਗੀ ਉਹ ਲੰਬਾਈ ਬਣ ਗਈ ਉਹਦੇ 'ਤੇ।
ਹਾਂਜੀ।
ਹੁਣ ਜੇ ਤੂੰ ਲੰਬਾਈ ਨੂੰ ਚੈੱਕ ਕਰੇ ਤਾਂ ਉਹ ਘੱਟ ਗਈ, 6.27 ਹੋ ਗਈ ਅਤੇ ਚੌੜਾਈ ਕਿੰਨੀ ਹੋ ਗਈ? 10। ਉਹ ਜਿੰਨਾ ਮਤਲਬ ਮਾਰਜਨ ਰੱਖਿਆ ਹੋਇਆ ਵਾ ਅਤੇ ਜੋ ਪੇਪਰ ਦਾ ਸਾਈਜ਼ ਰੱਖਿਆ ਹੋਇਆ ਅਤੇ ਓਰੀਐਂਟੇਸ਼ਨ ਜਿਸ ਹਿਸਾਬ ਨਾਲ ਰੱਖੀ ਹੈ, ਉਸ ਹਿਸਾਬ ਨਾਲ ਉਹ ਘੁੰਮ ਗਿਆ, ਠੀਕ ਹੈ। ਪੇਜ ਦੀ ਸੈਟਿੰਗ ਕਰਕੇ ਫੇਰ ਤੂੰ ਅੱਗੇ ਟੇਬਲ ਇਨਸਰਟ ਕਰਨਾ, ਬਾਅਦ ਚੋਂ ਨਹੀਂ ਕਰਨਾ। ਪਹਿਲਾਂ ਪੇਜ ਦੀ ਸੈਟਿੰਗ ਪਹਿਲਾਂ ਕਰਨੀ ਹੈ। ਜੇ ਪੇਜ ਖਾਸ ਡਿਮੈਂਸ਼ਨਾਂ ਦੇ ਵਿੱਚ ਸੈੱਟ ਕੀਤਾ ਹੋਇਆ, ਮਾਰਜਨ ਪਰਟੀਕੂਲਰ ਰੱਖੇ ਹੋਏ ਆ, ਤੂੰ ਧਿਆਨ ਨਾਲ ਦੇਖਣੇ ਆ ਕਿ ਲੈਂਡਸਕੇਪ ਹੈ ਕਿ ਪੋਰਟਰੇਟ ਹੈ। ਪਹਿਲੀ ਗੱਲ ਤਾਂ ਖਾਸ ਇਹ ਧਿਆਨ ਰੱਖਣੀ ਹੈ ਕਿ ਲੈਂਡਸਕੇਪ ਹੈ ਕਿ ਪੋਰਟਰੇਟ ਹੈ, ਠੀਕ ਹੈ। ਦੂਜੀ ਗੱਲ ਧਿਆਨ ਰੱਖਣੀ ਹੈ ਕਿ ਮਾਰਜਨ ਥੋੜ੍ਹੇ ਘੱਟ ਘੱਟ ਛੱਡੇ ਹੋਏ ਆ ਕਿ ਨੋਰਮਲ ਇੱਕ ਇੱਕ ਇੰਚ ਜੇ ਛੱਡੇ ਹੋਏ ਆ, ਤਾਂ ਉਹ ਤੂੰ ਉੱਥੇ ਸੈੱਟ ਕਰਨੇ ਅਤੇ ਪੇਪਰ ਦੇ ਸਾਈਜ਼ ਦਾ ਧਿਆਨ ਰੱਖਣਾ। ਤਾਂ ਉਹ ਮੈਂ ਤੁਹਾਨੂੰ ਦੱਸਿਆ ਕਿ ਮੋਸਟਲੀ A4 ਹੁੰਦਾ, ਇਸ ਲਈ A4 ਰੱਖਾਂਗੇ ਆਪਾਂ। ਫੇਰ ਤੂੰ ਟੇਬਲ ਇਨਸਰਟ ਕਰਨਾ। ਹੁਣ ਜਦੋਂ ਮੰਨ ਲਾ ਮੈਨੂੰ 5 ਬਾਈ 5 ਦਾ ਟੇਬਲ ਚਾਹੀਦਾ ਹੋਵੇ ਤਾਂ ਮੈਂ ਇਨਸਰਟ 'ਚ ਜਾਂਦਾ, ਟੇਬਲ, ਉਹ ਮੈਂ ਇੱਥੋਂ ਦੀ ਫਟਾਫਟ ਇਨਸਰਟ ਕਰ ਸਕਦਾ। ਜਿੱਦਾਂ 5 ਬਾਈ 5 ਹੋ ਗਿਆ। ਹੁਣ ਮੰਨ ਲੈ ਤੈਨੂੰ ਮੈਂ ਜਿਹੜੀਆਂ ਗੱਲਾਂ ਦੱਸੀਆਂ ਹੁਣੀ, ਇਹ ਕਿਉਂ ਤੈਨੂੰ ਮੈਂ ਦੱਸਦਾ ਪਿਆ ਸੀਗਾ ਕਿ ਹੁਣ ਮੈਂ 5 ਬਾਈ 5 ਦਾ ਟੇਬਲ ਇਨਸਰਟ ਕੀਤਾ ਤਾਂ ਹਰ ਕੋਲਮ ਦਾ ਸਾਈਜ਼ ਕਿੰਨਾ ਵਾ? ਕਿੰਨਾ ਵਾ?
ਵੱਡਾ ਵੱਡੇ ਆ, ਵੱਡਾ ਹੈ।
ਵੱਡਾ ਤਾਂ ਹੈ, ਕਿੰਨਾ ਵਾ? ਉਹਨੇ ਆਪਣੇ ਵੱਲੋਂ ਕਿੰਨਾ ਸਾਈਜ਼ ਦਿੱਤਾ ਵਾ? ਮੇਰੇ ਤੋਂ ਤਾਂ ਪੁੱਛਿਆ ਨਹੀਂ ਉਹਨੇ। ਮੈਂ ਕਿਹਾ 5 ਬਾਈ 5 ਦਾ ਕਰ ਦੇ, ਤਾਂ ਉਹਨੇ ਆਟੋਮੈਟਿਕਲੀ ਹਰ ਕੋਲਮ ਨੂੰ ਇੰਨਾ ਇੰਨਾ ਬਣਾ ਤਾ। ਇਹ ਕਿਹੜੇ ਹਿਸਾਬ ਨਾਲ ਉਹਨੇ ਬਣਾਇਆ ਇੰਨਾ ਇੰਨਾ? ਜਿੰਨੀ ਤੇਰੇ ਪੇਜ ਦੇ ਵਿੱਚ ਜਗ੍ਹਾ ਸੀਗੀ, ਕਿੰਨੀ ਸੀਗੀ? 10 ਇੰਚ ਦੇ ਬਰਾਬਰ ਸੀਗੀ, ਤਾਂ 10 ਡਿਵਾਈਡਡ ਬਾਈ 5, ਹਾਂ ਵੀ ਉਹ 2 2 ਇੰਚ ਦੇ ਅਰਾਊਂਡ ਬਣਾ ਤਾ ਉਹਨੇ।
ਦੋ ਦੋ।
ਜੇ ਤੂੰ ਚੈੱਕ ਕਰਨਾ ਹੋਵੇ ਕਿੰਨੇ ਬਾਏ ਕਿੰਨੇ ਦਾ ਇਹ ਇੱਕ ਕੋਲਮ ਹੈਗਾ ਵਾ, ਤਾਂ table layout 'ਚ ਜਾ, ਆਹ ਦੇਖਾ ਵਿਡਥ ਲਿਖੀ ਹੋਈ 1.94, ਸਮਝ ਗਏ ਨਾ? ਪੰਜ ਹਿੱਸਿਆਂ 'ਚ ਵੰਡਤਾ ਨਾ ਉਹਨੇ, ਜਿੰਨੀ ਜਗ੍ਹਾ ਸੀਗੀ, ਰਿਟਰਨੇਬਲ ਏਰੀਆ ਜਿੰਨਾ ਸੀਗਾ, ਉਹਨੂੰ ਪੰਜ ਹਿੱਸਿਆਂ 'ਚ ਵੰਡ ਕੇ 1.94 ਦੇ ਹਿਸਾਬ ਨਾਲ ਉਹਨੇ ਪੰਜ ਕੋਲਮ ਬਣਾਤੇ। ਹੁਣ ਮੈਂ ਤੈਨੂੰ ਪੇਜ ਦੀ ਜਿਹੜੀ ਸੈਟਿੰਗ ਦੱਸੀ ਹੈ, ਉਹ ਇਸ ਲਈ ਦੱਸੀ ਸੀ ਕਿ ਜੇ ਮੰਨ ਲਾ ਹੁਣ ਮੈਂ ਫਾਈਲ 'ਚ ਜਾਵਾਂ, ਬਲੈਂਕ ਡਾਕੂਮੈਂਟ ਲਵਾਂ, ਤੇ ਉਰੇ ਮੈਂ ਆਉਂਦੇ ਸਾਰ ਹੀ ਟੇਬਲ ਇਨਸਰਟ ਕਰ ਲੈਂਦਾ ਮੈਂ 5 ਬਾਏ 5 ਦਾ। ਹੋ ਗਿਆ। ਹੁਣ ਨੈਚੁਰਲੀ ਆਪਾਂ ਪੇਜ ਦੀ ਸੈਟਿੰਗ ਨਹੀਂ ਕੀਤੀ, ਉਹ ਜਿੱਦਾਂ 6.27 ਸੀਗਾ ਜਾਂ ਜਿੰਨਾ 7.27 ਏਰੀਆ ਸੀਗਾ, ਤਾਂ ਉਹਨੇ 7.27 ਨੂੰ ਡਿਵਾਈਡ ਕਰਤਾ 5 ਦੇ ਉੱਤੇ ਤੇ ਹਰ ਕੋਲਮ ਦਾ ਸਾਈਜ਼ ਓਨਾ ਰੱਖਤਾ। ਤੇ ਬਾਅਦ 'ਚ ਤੈਨੂੰ ਯਾਦ ਆਇਆ ਕਿ ਨਹੀਂ ਨਹੀਂ, ਉਹ ਯਾਰ ਪੇਜ ਤਾਂ ਓਰੀਐਂਟੇਸ਼ਨ ਸੀਗਾ, ਲੈਂਡਸਕੇਪ ਦੇ ਵਿੱਚ ਸੀਗਾ, ਤਾਂ ਤੂੰ ਬਾਅਦ 'ਚੋਂ ਜਾ ਕੇ ਓਰੀਐਂਟੇਸ਼ਨ ਚੇਂਜ ਕੀਤੀ ਲੈਂਡਸਕੇਪ, ਜਾਂ ਮਾਰਜਨ ਤੂੰ ਬਾਅਦ 'ਚੋਂ ਚੇਂਜ ਕੀਤੇ ਕਿ ਨੋਰਮਲ ਚਾਹੀਦੇ ਸੀਗੇ, ਤਾਂ ਤੈਨੂੰ ਟੇਬਲ ਦੁਬਾਰਾ ਸੈੱਟ ਕਰਨਾ ਪਊਗਾ। ਜੇ ਤੂੰ ਪੇਜ ਦੀ ਸੈਟਿੰਗ ਦਾ ਪਹਿਲਾਂ ਧਿਆਨ ਰੱਖ ਕੇ ਟੇਬਲ ਇਨਸਰਟ ਕਰੇਗਾ, ਤਾਂ ਨੈਚੁਰਲੀ ਓਨਾ ਬਣਾਊਗਾ। ਇਸ ਲਈ ਪੇਜ ਦੀ ਸੈਟਿੰਗ ਦਾ ਹਮੇਸ਼ਾ ਹੀ ਧਿਆਨ ਰੱਖੀਦਾ, ਕੋਈ ਵੀ ਫਾਈਲ ਬਣਾਉਣੀ ਹੋਵੇ। ਇਹ ਨਹੀਂ ਕਿ ਟੇਬਲ ਬਣਾਉਣਾ ਤਾਂ ਧਿਆਨ ਰੱਖਣਾ, ਵੈਸੇ ਵੀ ਨੋਰਮਲੀ ਹਰ ਵੇਲੇ ਪਹਿਲੀ ਜਦੋਂ ਨਵੀਂ ਫਾਈਲ ਬਣਾਉਣੀ ਹੈ ਤਾਂ ਪਹਿਲਾਂ ਪੇਜ ਸੈਟਿੰਗ ਦੇ ਵਿੱਚ ਜਾ ਕੇ ਪੇਜ ਦੀ ਸੈਟਿੰਗ ਕਰਨੀ ਹੈ, ਉਸ ਤੋਂ ਬਾਅਦ ਫਾਈਲ ਬਣਾਉਣੀ ਸ਼ੁਰੂ ਕਰਨੀ ਹੈ। ਇੱਕ ਲਾਸਟ ਗੱਲ ਹੋਰ ਹੈ, ਜਦੋਂ ਟੇਬਲ ਇਨਸਰਟ ਕਰਨਾ, ਉਹ ਹੈਗੀ ਹੈ ਕਿ ਜਦੋਂ ਮੈਂ ਬਲੈਂਕ ਡਾਕੂਮੈਂਟ ਖੋਲ੍ਹਦਾ ਦੁਬਾਰਾ ਇੱਕ ਹੋਰ, ਤਾਂ ਜਦੋਂ ਮੈਂ ਕਹਿੰਦਾ ਲੈਂਡਸਕੇਪ ਕਰਦੇ ਪੇਜ ਨੂੰ, ਓਰੀਐਂਟੇਸ਼ਨ 'ਚ ਜਾ ਕੇ ਸਾਈਜ਼ ਮੈਂ ਕਿਹਾ A4 ਕਰ ਦੇ ਅਤੇ ਮਾਰਜਨ ਮੈਂ ਕਿਹਾ ਨੋਰਮਲ ਕਰ ਦੇ। ਹੋ ਗਿਆ ਸੈੱਟ ਪੂਰਾ ਪੇਜ। ਚੌਥੀ ਜਿਹੜੀ ਚੀਜ਼ ਸੈੱਟ ਕਰਨੀ ਹੈ ਕੰਮ ਸ਼ੁਰੂ ਕਰਨ ਤੋਂ ਪਹਿਲਾਂ, ਉਹ ਹੈਗਾ ਅਕਸ਼ਰਾਂ ਦਾ ਸਾਈਜ਼। ਹੁਣ ਮੈਂ ਅਕਸ਼ਰਾਂ ਦਾ ਸਾਈਜ਼, ਮੰਨ ਲੈ ਮੈਂ ਕੋਈ ਪੇਜ ਤੈਨੂੰ ਦਿੱਤਾ ਵਾ ਬਣਾਉਣ ਲਈ, ਉਹਦੇ 'ਚ ਅਕਸ਼ਰਾਂ ਦਾ ਸਾਈਜ਼ ਛੋਟਾ ਹੈ ਨੋਰਮਲ ਨਾਲੋਂ, ਜਿੱਦਾਂ ਇਹ 11 ਸਾਈਜ਼ ਸਟੈਂਡਰਡ ਹੈ, ਠੀਕ ਹੈ। ਉਹ ਤੂੰ ਜਦੋਂ ਪੇਜ ਵੱਲ ਦੇਖਿਆ ਤਾਂ ਤੈਨੂੰ ਪਤਾ ਚੱਲਿਆ ਕਿ ਵੀ ਸਾਈਜ਼ ਛੋਟਾ ਰੱਖਿਆ ਹੋਇਆ, ਤਾਂ ਤੂੰ ਪਹਿਲਾਂ ਹੀ ਕੁਛ ਵੀ ਕਰਨ ਤੋਂ ਪਹਿਲਾਂ ਹੀ ਅਕਸ਼ਰਾਂ ਦਾ ਸਾਈਜ਼, ਜਿੱਦਾਂ ਮੈਂ ਕਿਹਾ 8 ਕਰ ਦੇ। ਹੁਣ ਮੈਂ ਟੇਬਲ ਇਨਸਰਟ ਕਰਦਾ 5 ਬਾਏ 5 ਦਾ ਫਿਰ ਦੁਬਾਰਾ, ਤਾਂ ਦੇਖੋ ਉਹਦੀ ਹਾਈਟ ਦੇਖ ਰੋ ਦੀ ਕਿੰਨੀ ਕੁ ਹੈ, ਪਤਲੀ ਹੋ ਗਈ। ਹੁਣ ਜੇ ਮੈਂ ਤੈਨੂੰ ਬਾਕੀ ਫਾਈਲਾਂ ਦਿਖਾਵਾਂ ਜਿਹੜੀਆਂ ਮੈਂ ਪਹਿਲਾਂ ਕੀਤੀਆਂ ਸੀਗੀਆਂ, ਦੇਖ ਇਹਦੀ ਹਾਈਟ ਦੇਖ ਕਿੰਨੀ ਹੈ। ਉਹ ਹਾਈਟ ਓਨੀ ਹੀ ਹੁੰਦੀ ਹੈ ਰੋ ਦੀ ਜਿੰਨਾ ਅਕਸ਼ਰਾਂ ਦਾ ਸਾਈਜ਼ ਹੁੰਦਾ ਵਾ, ਠੀਕ ਹੈ। ਨਾਲੇ ਹੁਣ ਜੇ ਤੂੰ ਪਹਿਲਾਂ ਹੀ 8 ਕਰ ਲਿਆ ਹੋਇਆ, ਹੁਣ ਇਹ ਸਾਰੇ ਸੈਲਸ ਦੇ ਵਿੱਚ ਕੀ ਹੈ, 8 ਹੀ ਸਾਈਜ਼ ਚੱਲਦਾ ਹੋਊਗਾ।
ਮੈਂ ਮੰਦਰ ਜਾ ਕੇ ਆਈ ਸਵਾਨੀ ਨਗਰ, ਧਿਆਨ ਰੱਖੋ।
ਸਮਝ ਗਿਆ ਨਾ? ਉਹ ਫਿਰ ਤੈਨੂੰ ਵਾਰ-ਵਾਰ ਤੈਨੂੰ ਚੇਂਜ ਨਹੀਂ ਕਰਨਾ ਪਊਗਾ ਫੌਂਟ ਸਾਈਜ਼। ਜੇ 8 ਸਾਈਜ਼ 'ਚ ਹੀ ਸਾਰਾ ਟੇਬਲ ਸੀਗਾ, ਮੋਸਟ ਆਫ ਦਾ ਕੰਮ ਜਿਹੜਾ ਕਿ 8 ਸਾਈਜ਼ 'ਚ ਹੋਇਆ ਹੋਇਆ ਸੀਗਾ, ਤਾਂ ਤੈਨੂੰ ਕੀ ਹੈ ਵਾਰ-ਵਾਰ ਸਾਈਜ਼ ਫੌਂਟ ਦਾ ਚੇਂਜ ਨਹੀਂ ਕਰਨਾ ਪਊਗਾ। ਇਸ ਲਈ ਹਮੇਸ਼ਾ ਇਹ ਗੱਲਾਂ ਦਾ ਧਿਆਨ ਰੱਖ ਕੇ ਫਿਰ ਟੇਬਲ, ਮਤਲਬ ਜਾਂ ਟੇਬਲ ਜਾਂ ਜਿਹੜੀ ਵੀ ਫਾਈਲ ਤੂੰ ਬਣਾਉਣੀ ਹੈ, ਉਸ ਤੋਂ ਬਾਅਦ ਕੰਮ ਸ਼ੁਰੂ ਕਰਨਾ। ਇਹ ਨਹੀਂ ਕਿ ਨਿਊ ਡਾਕੂਮੈਂਟ ਖੋਲ੍ਹਿਆ ਅਤੇ ਆਉਂਦੇ ਸਾਰ ਹੀ ਸਿੱਧਾ ਹੀ ਲਿਖਣਾ ਸ਼ੁਰੂ ਕਰਤਾ ਅੰਦਰ। ਸਮਝ ਗਿਆ? ਅੱਗੇ ਦੇਖ ਹੁਣ ਜ਼ਰਾ, ਇਹ ਮੈਂ ਫਾਈਲਾਂ ਬੰਦ ਕਰ ਦਿੰਦਾ, ਫਾਈਲ ਕਲੋਜ਼। ਉਹ ਕਹਿੰਦਾ ਸੇਵ ਕਰਨੀ ਹੈ, ਮੈਂ ਕਿਹਾ ਨਹੀਂ ਕਰਨੀ। ਫਾਈਲ ਕਲੋਜ਼, ਨਹੀਂ ਸੇਵ ਕਰਨੀ।
ਹੁਣ ਇਹ ਸਾਰੀਆਂ ਫਾਈਲਾਂ ਕਲੋਜ਼ ਹੋ ਗਈਆਂ ਤੇ ਵਰਡ ਖੁੱਲ੍ਹਾ ਹੋਇਆ, ਇਸ ਲਈ ਉਹ ਗ੍ਰੇ ਏਰੀਆ ਹੋ ਗਿਆ ਕਿ ਵੀ ਫਾਈਲ ਕੋਈ ਨਹੀਂ ਖੋਲ੍ਹੀ ਹੋਈ, ਵਰਡ ਖੁੱਲ੍ਹਾ ਹੋਇਆ। ਤੇ ਉੱਪਰ ਸਾਰੇ ਬਟਨ ਡਿਸੇਬਲ ਹੋ ਗਏ ਕਿਉਂਕਿ ਕੋਈ ਡਾਕੂਮੈਂਟ ਹੀ ਨਹੀਂ ਖੁੱਲ੍ਹਿਆ, ਇਸ ਲਈ ਉਹ ਸਾਰੇ ਬਟਨ ਬੰਦ ਹੈ। ਹੁਣ ਮੈਂ ਫਾਈਲ 'ਚ ਜਾ ਕੇ ਬਲੈਂਕ ਡਾਕੂਮੈਂਟ ਲੈਂਦਾ ਤਾਂ ਇਹ ਸ਼ੁਰੂ ਹੋ ਗਿਆ। ਠੀਕ ਹੈ, ਸਮਝ ਗਿਆ ਨਾ ਇਹ ਗੱਲ? ਹੁਣ ਮੈਂ ਵੈਸੇ ਤੈਨੂੰ ਟੇਬਲ ਇਨਸਰਟ ਕਰਕੇ ਦਿਖਾਉਂਦਾ ਅਤੇ ਉਹਦੇ ਉੱਤੇ ਟੇਬਲ ਦੀਆਂ ਕਮਾਂਡਸ ਲਾ ਕੇ ਦਿਖਾਉਂਦਾ। ਹੁਣ ਜਦੋਂ ਮੰਨ ਲਾ ਮੈਂ ਫਿਰ 5 ਬਾਏ 5 ਦਾ ਟੇਬਲ ਇਨਸਰਟ ਕਰ ਲਿਆ ਇੱਦਾਂ ਹੀ ਪੋਰਟਰੇਟ ਦੇ ਅੰਦਰ, ਨੈਰੋ ਮਾਰਜਨ ਦੇ ਅੰਦਰ ਅਤੇ A4 page ਦੇ ਅੰਦਰ। ਹੁਣ ਜਦੋਂ ਤੂੰ ਟੇਬਲ ਇਨਸਰਟ ਕਰਦਾ ਤਾਂ ਇੱਕ ਗੱਲ ਧਿਆਨ ਰੱਖਣੀ ਹੈ ਕਿ ਉੱਪਰ ਟੇਬਲ ਡਿਜ਼ਾਈਨ ਅਤੇ table layout ਦੇ ਦੋ ਨਵੇਂ ਟੈਬ ਆ ਜਾਂਦੇ ਆ। ਜੇ ਤੂੰ ਟੇਬਲ ਤੋਂ ਬਾਹਰ ਕਲਿੱਕ ਕਰੇਗਾ ਤਾਂ ਉਹ ਗੈਪ ਹੋ ਜਾਂਦੇ ਦੋਨੋਂ, ਫਿਰ ਦੁਬਾਰਾ ਟੇਬਲ ਦੇ ਅੰਦਰ ਆਏਗਾ ਫਿਰ ਆ ਜਾਣਗੇ। ਅਤੇ ਟੇਬਲ ਦੀਆਂ ਸਾਰੀਆਂ ਹੀ ਕਮਾਂਡਸ ਜਿਹੜੀਆਂ ਉਹ ਦੋਨਾਂ ਦੇ ਅੰਦਰ ਆ। ਅਤੇ ਇਹੀ ਤੂੰ ਸਿੱਖਣੀ ਆ ਮੈਂ ਕਿ ਕੰਪਲੀਕੇਟਿਡ ਤੋਂ ਵੀ ਕੰਪਲੀਕੇਟਿਡ ਟੇਬਲ ਤੈਨੂੰ ਮੈਂ ਬਣਾਉਣ ਲਈ ਦੇ ਦੇਵਾਂ ਤਾਂ ਉਹ ਸਾਰਾ ਇਹੀ ਕਮਾਂਡਾਂ ਨੂੰ ਯੂਜ਼ ਕਰਕੇ ਬਣ ਜਾਣਾ ਵਾ। ਠੀਕ ਹੈ, ਹੁਣ ਉਹ ਕਮਾਂਡ ਸਮਝ ਲੈ ਕੀ ਕੀ ਹੈਗੀਆਂ ਜਿਹੜੀਆਂ ਮੇਨ ਮੇਨ ਆ ਪਹਿਲਾਂ ਫਿਲਹਾਲ। ਤਾਂ ਸਭ ਤੋਂ ਪਹਿਲੀ ਕਮਾਂਡ ਹੈ, ਇਹ ਸਭ ਤੋਂ ਜ਼ਿਆਦਾ ਯੂਜ਼ ਹੁੰਦੀ ਹੈ, ਮਰਜ ਸੈੱਲ। ਇਹਦਾ ਕੰਮ ਕੀ ਹੁੰਦਾ ਕਿ ਇੱਕ ਤੋਂ ਜ਼ਿਆਦਾ, ਹੁਣ ਇੱਕ ਤੋਂ ਜ਼ਿਆਦਾ ਦਾ ਵੀ ਮਤਲਬ ਕੀ ਹੋ ਗਿਆ, 2 ਹੋਣ, 20 ਹੋਣ ਜਾਂ 40 ਹੋਣ, ਇੱਕ ਤੋਂ ਜ਼ਿਆਦਾ ਨੂੰ ਇੱਕ ਬਣਾ ਦੇਣਾ। ਹੁਣ ਉਹ ਤੂੰ 2 ਨੂੰ ਇੱਕ ਬਣਾਉਣਾ ਸੀਗਾ, ਇੱਧਰ 3 ਨੂੰ ਇੱਕ ਬਣਾਉਣਾ ਸੀਗਾ। ਹੁਣ ਮੈਂ ਇੱਦਾਂ ਬਣਾਇਆ ਹੋਰੀਜ਼ੋਂਟਲੀ, ਜੇ ਤੂੰ ਵਰਟੀਕਲੀ ਬਣਾਉਣਾ ਇੱਦਾਂ ਤਾਂ ਜਿੰਨਿਆਂ ਨੂੰ ਤੂੰ ਸਿਲੈਕਟ ਕਰਕੇ ਦੱਬੇਂਗਾ ਉਹਦਾ ਬਸ ਇੰਨਾ ਕੰਮ ਹੈ ਕਿ ਉਹਨੇ ਓਨਿਆਂ ਨੂੰ ਇੱਕ ਬਣਾ ਦੇਣਾ। ਹੁਣ ਉਹ ਮੈਂ ਦੋ ਦੋ ਦੇ ਦੋ ਹਿੱਸੇ ਕਰਤੇ, ਇੱਥੇ ਮੈਂ ਚਾਰਾਂ ਨੂੰ ਇੱਕ ਬਣਾ ਤਾ, ਉਹ ਮੇਰੀ ਮਰਜ਼ੀ ਹੈ। ਠੀਕ ਹੈ, ਉਹ ਕੰਮ ਦੇ ਹਿਸਾਬ ਨਾਲ ਜੋ ਤੂੰ ਬਣਾਏਗਾ। ਹੁਣ ਜਿੱਦਾਂ ਮੈਂ ਕਿਹਾ ਇੱਥੇ 3 ਹੀ ਚਾਹੀਦੇ ਆ, ਇੱਥੇ ਇੱਕ ਚਾਹੀਦਾ ਵਾ, ਅਤੇ ਇੱਥੇ ਮੈਂ ਕਿਹਾ ਆਹ ਦੋਨੋਂ ਇੱਕ ਹੋ ਜਾਣੇ ਚਾਹੀਦੇ ਆ। ਤਾਂ ਟੇਬਲ ਮੈਂ ਪਹਿਲਾਂ 5 ਬਾਏ 5 ਦਾ ਹੀ ਇਨਸਰਟ ਕੀਤਾ ਅਤੇ ਬਾਅਦ 'ਚ ਮੈਂ ਡਿਸਾਈਡ ਕੀਤਾ ਕਿ ਇੱਥੇ ਮੈਨੂੰ ਮਰਜ ਕਰਨਾ ਹੈਗਾ ਵਾ ਫਲਾਣੀ ਜਗ੍ਹਾ ਦੇ ਉੱਤੇ। ਹੁਣ ਪਰ ਜਦੋਂ ਮੈਂ ਟੇਬਲ ਇਨਸਰਟ ਕਰੂੰਗਾ, ਮੰਨ ਲਾ ਮੈਂ ਤੈਨੂੰ ਆਹੀ ਵਾਲਾ ਡਿਜ਼ਾਈਨ ਦੇ ਦਿੱਤਾ ਬਣਾਉਣ ਲਈ, ਫਿਰ ਤੂੰ ਕਿੱਦਾਂ ਡਿਸਾਈਡ ਕਰੇਂਗਾ ਵੀ ਕੋਲਮ ਕਿੰਨੇ ਚਾਹੀਦੇ ਆ? ਜੇ ਮੰਨ ਲਾ ਤੈਨੂੰ ਆਹੀ ਡਿਜ਼ਾਈਨ ਮੈਂ ਬਣਾਉਣ ਲਈ ਦਿੱਤਾ ਹੁੰਦਾ ਤਾਂ ਤੂੰ ਡਿਸਾਈਡ ਕਿੱਦਾਂ ਕਰਦਾ ਕਿ 5 ਲੈਣੇ ਕਿ 7 ਲੈਣੇ ਆ?
ਇੱਧਰੋਂ ਦੀ ਗਿਣੀਆਂ ਸੀਗੀਆਂ ਨਾ, 1, 2, 3 ਕੋਲਮ।
ਕਿੱਦਾਂ? ਰੋ ਨਹੀਂ, ਕੋਲਮ। ਹਾਂ, ਜਿਹੜੇ ਕੋਲਮ ਹੈ ਆਹ, ਇਹ ਤੂੰ ਕਿੱਦਾਂ ਡਿਸਾਈਡ ਕਰੇਂਗਾ ਵੀ ਕਿੰਨੇ ਲੈਣੇ? ਜੇ ਮੈਂ ਤੈਨੂੰ ਇਹ ਪ੍ਰਿੰਟ ਆਊਟ ਕੱਢ ਕੇ ਦਿੱਤਾ ਹੁੰਦਾ, ਤੂੰ ਇਹਨੂੰ ਦੇਖ ਕੇ ਬਣਾਉਣਾ ਹੁੰਦਾ, ਫਿਰ ਤੂੰ ਕਿੱਦਾਂ ਡਿਸਾਈਡ ਕਰਦਾ? ਦੱਸ, ਦੇਖ ਕੇ ਦੱਸ ਮੈਨੂੰ, ਕਿਹੜੇ ਹਿਸਾਬ ਨਾਲ ਤੂੰ ਸੋਚਦਾ ਵੀ ਹਾਂ ਇਹ ਕਿੰਨੇ ਕੋਲਮਾਂ 'ਚ ਬਣਿਆ ਹੋਊਗਾ, ਕਿ ਬਾਅਦ 'ਚੋਂ ਤਾਂ ਮੈਂ ਮਰਜ ਮੁਰਜ ਕਰ ਲੂੰਗਾ, ਰੋ ਤੇ ਕੋਲਮ ਮੈਂ ਕਿੰਨੀਆਂ ਲਵਾਂ? ਰੋ ਕਿੰਨੀਆਂ ਲਏਗਾ ਪਹਿਲਾਂ ਇਹ ਦੱਸ ਮੈਨੂੰ।
5।
ਹਾਂ, 5, ਤੇ ਕੋਲਮ ਕਿੰਨੇ ਲਏਗਾ?
ਉਹ ਵੀ ਪੰਜ ਹੀ।
ਕਿੱਦਾਂ, ਕਿਹੜੇ ਹਿਸਾਬ ਨਾਲ ਤੂੰ ਕਾਊਂਟ ਕੀਤਾ, ਇਹ ਵੀ ਤਾਂ ਦੱਸ ਮੈਨੂੰ, ਕਿਉਂਕਿ ਹੁਣ ਇਹ ਉਥਲ ਪੁਥਲ ਹੋਈ ਹੋਈ ਹੈ ਨਾ। ਹੁਣ ਤੂੰ ਕਿਹੜੇ ਹਿਸਾਬ ਨਾਲ ਕਾਊਂਟ ਕੀਤਾ ਵਾ ਵੀ ਇਹ ਪੰਜ ਕੋਲਮ ਆ? ਕਿਉਂਕਿ ਜੇ ਤੂੰ ਇੱਥੇ ਦੇਖੇ ਤਾਂ ਉੱਪਰ ਵਾਲੀ ਰੋਅ ਦੇ ਵਿੱਚ ਤਾਂ ਦੋ ਨਜ਼ਰ ਆ ਰਹੇ ਆ, ਜੇ ਤੂੰ ਇੱਥੇ ਦੇਖੇ ਤਾਂ 1, 2, 3, 4, 5 ਨਜ਼ਰ ਆ ਰਹੇ ਆ। ਤਾਂ ਉਹ ਹੋ ਸਕਦਾ ਥੱਲੇ ਦੋ ਫੇਰ ਆ ਜਾਣ, ਤਿੰਨ ਆ ਜਾਣ, 10 ਆ ਜਾਣ। ਤਾਂ ਉਹ ਕਿੱਦਾਂ ਕਨਫਰਮ ਹੋਊਗਾ? ਆਹ ਵਰਟੀਕਲ ਲਾਈਨਾਂ ਗਿਣ ਲਈ ਦੀਆਂ ਹੁੰਦੀਆਂ, ਆਹ ਵਾਲੀਆਂ। ਉਹ ਜਿੱਥੇ ਜਿੱਥੇ ਹੋਊਗੀ, ਜਿੱਦਾਂ ਇੱਥੇ ਹੈਗੀ ਹੈ, ਉੱਥੇ ਹੈਗੀ ਹੈ, ਵਿੱਚ ਹੈਗੀ ਹੈ, ਇੱਧਰ ਹੈਗੀ ਹੈ, ਉੱਧਰ ਹੈਗੀ ਹੈ, ਜਿੱਥੇ ਜਿੱਥੇ ਹੋਊਗੀ ਓਨੀਆਂ ਤੋਂ ਸਾਰੀਆਂ ਲਾਈਨਾਂ ਗਿਣ ਲੈਣੀਆਂ। ਤਾਂ ਪਹਿਲੀ ਮੈਂ ਇਹਨੂੰ ਗਿਣੂਗਾ, ਕਿਉਂਕਿ ਇਹਨੂੰ ਤੇ ਇਹਨੂੰ ਮਿਲਾ ਕੇ ਇੱਕ ਕੋਲਮ ਬਣਿਆ ਨਾ। ਤਾਂ ਪਹਿਲੀ ਲਾਈਨ ਇਹਨੂੰ ਗਿਣੂਗਾ, 1, 2, 3, 4 ਤੇ 5, ਪੰਜ ਕੋਲਮ। ਉਹ ਤਾਂ ਇਹ ਛੋਟੂ ਜਿਹਾ ਮੈਂ ਹਾਲੇ ਬਣਾਇਆ ਵਾ, ਤਾਂ ਤੈਨੂੰ ਫਟਾਫਟ ਪਤਾ ਚੱਲ ਗਿਆ ਕਿ ਪੰਜ ਲਾਈਨ ਹੈ। ਜਦੋਂ ਔਖਾ ਕੋਈ ਟੇਬਲ ਹੋਊਗਾ ਤਾਂ ਉਹਦੇ 'ਚ ਸਾਰੀਆਂ ਤੂੰ ਗਿਣਨੀਆਂ ਧਿਆਨ ਨਾਲ, ਉੱਪਰ ਤੋਂ ਲੈ ਕੇ ਥੱਲੇ ਤੱਕ ਦੇਖਣਾ ਕਿ ਕਿੱਥੇ ਕਿੱਥੇ ਵਰਟੀਕਲ ਲਾਈਨ ਆ ਰਹੀ ਹੈ, ਠੀਕ ਹੈ? ਉਹਦੇ ਹਿਸਾਬ ਨਾਲ ਕਾਊਂਟ ਕਰਕੇ ਲੈ ਲੈਣੇ। ਬਾਅਦ 'ਚ ਤੈਨੂੰ ਪਤਾ ਕਿ ਤੂੰ ਮਰਜ ਕਰ ਲਏਗਾ, ਸਮਝ ਗਿਆ? ਹੁਣ ਕਈ ਵਾਰ ਕੀ ਹੁੰਦਾ ਕਿ ਆਪਾਂ ਗਿਣ ਗੁਣ ਤਾਂ ਲੈਂਦੇ ਹਾਂ ਕੋਲਮ, ਫੇਰ ਵੀ ਕਈ ਵਾਰ ਘੱਟ ਵੱਧ ਰਹਿ ਜਾਂਦਾ ਵਾ ਕੋਲਮ। ਹੁਣ ਜਦੋਂ ਤੂੰ ਇੱਥੇ ਪਹੁੰਚਿਆ ਤਾਂ ਤੈਨੂੰ ਪਤਾ ਚੱਲਿਆ ਕਿ ਇੱਥੇ ਦੋ ਚਾਹੀਦੇ ਸੀਗੇ, ਇੱਕ ਲਾਈਨ ਮੈਂ ਘੱਟ ਲੈ ਲਈ, ਮਤਲਬ ਇੱਕ ਕੋਲਮ ਘੱਟ ਲੈ ਲਿਆ ਕਿ 6 ਚਾਹੀਦੇ ਸੀ, ਪੰਜ ਲੈ ਲਏ। ਜਾਂ ਤੈਨੂੰ ਲੋੜ ਪੈ ਗਈ ਉਰੇ ਇਹਨੂੰ ਦੋ ਹਿੱਸਿਆਂ 'ਚ ਵੰਡਣਾ ਹੁਣ ਇਹ ਵਾਲੇ ਸੈੱਲ ਨੂੰ, ਤਾਂ ਇਹਨੂੰ ਮੈਂ ਸਿਲੈਕਟ ਕੀਤਾ, ਸਪਲਿਟ ਸੈੱਲ।
ਸਪਲਿਟ।
ਉਹ ਕਹਿੰਦਾ ਕਿੰਨੇ ਹਿੱਸਿਆਂ 'ਚ ਵੰਡਣਾ? ਮੈਂ ਕਿਹਾ ਦੋ ਹਿੱਸਿਆਂ 'ਚ ਵੰਡ ਦੇ, ਇੱਕ ਰੋ ਨੂੰ ਦੋ ਹਿੱਸਿਆਂ 'ਚ ਵੰਡ ਦੇ। ਓਕੇ ਹੋ ਗਿਆ, ਠੀਕ ਹੈ। ਉਹ ਜਦੋਂ ਹੁਣ ਮੈਂ ਮਰਜ ਕੀਤਾ, ਇਹਨੂੰ ਦੁਬਾਰਾ ਵੀ ਮਰਜ ਵੀ ਕਰ ਸਕਦਾ ਜਿੰਨੀ ਵਾਰ ਮਰਜ਼ੀ, ਕਮਾਂਡ ਤਾਂ ਚਲਾ ਹੀ ਸਕਦਾ ਮੈਂ, ਉਹਨੇ ਰੋਕਣਾ ਥੋੜ੍ਹੇ ਤੈਨੂੰ। ਹੁਣ ਇਸੇ ਤਰ੍ਹਾਂ ਮੈਂ ਕਹਿੰਦਾ ਇਹ ਦੋਵਾਂ ਨੂੰ ਚਾਰ ਹਿੱਸਿਆਂ 'ਚ ਵੰਡਣਾ ਵਾ, ਤਾਂ ਇਹ ਦੋਨਾਂ ਨੂੰ ਮੈਂ ਸਿਲੈਕਟ ਕੀਤਾ, ਮੈਂ ਕਿਹਾ ਸਪਲਿਟ ਸੈੱਲ। ਉਹ ਕਹਿੰਦਾ ਦੋ ਰੋ ਨੂੰ ਦੋ ਹਿੱਸਿਆਂ 'ਚ ਵੰਡ ਦੇਵਾਂ, ਤਾਂ ਚਾਰ ਹੋ ਜਾਣਗੀਆਂ ਨੈਚੁਰਲੀ, ਸਮਝ ਗਿਆ? ਉਹ ਚਾਰ 'ਚ ਕਰਨਾ, ਅੰਡੂ ਕਰਦਾ ਮੈਂ, ਇੱਕ ਮਿੰਟ, ਮੰਨ ਲਾ ਅੰਡੂ ਕੀਤਾ ਮੈਂ, ਫਿਰ ਮੈਂ ਸਪਲਿਟ ਸੈੱਲ ਦੱਬਿਆ, ਮੈਂ ਕਿਹਾ ਇਹਨਾਂ ਨੂੰ ਤਿੰਨ ਹਿੱਸਿਆਂ 'ਚ ਵੰਡ ਦੇ, ਤਾਂ ਦੋ ਨੂੰ ਤਿੰਨ ਹਿੱਸਿਆਂ 'ਚ ਵੰਡਾਂਗੇ ਇਹਦਾ ਮਤਲਬ ਕਿੰਨੀਆਂ ਹੋ ਜਾਣਗੀਆਂ? 6, ਠੀਕ ਹੈ। ਮੈਂ ਕਿਹਾ ਨਹੀਂ ਨਹੀਂ, ਇੱਥੇ ਇਹ ਇੱਕ ਚਾਹੀਦਾ ਵਾ, ਤਾਂ ਮੈਂ ਫਿਰ ਦੁਬਾਰਾ ਸਿਲੈਕਟ ਕਰਕੇ ਮਰਜ ਕਰ ਲਿਆ। ਤਾਂ ਇਹਦਾ ਮਤਲਬ ਕੀ ਹੋਇਆ ਕਿ ਜਿੰਨਾ ਮਰਜ਼ੀ ਔਖਾ ਡਿਜ਼ਾਈਨ ਹੋਵੇ, ਤੈਨੂੰ ਪਤਾ ਕਿ ਬਾਅਦ 'ਚ ਤੂੰ ਮਰਜ ਸਪਲਿਟ ਕਰ ਹੀ ਸਕਦਾ। ਪਰ ਉਹ ਸਟਾਰਟਿੰਗ 'ਚ ਧਿਆਨ ਰੱਖਣਾ ਕਿ ਪੇਪਰ ਦਾ ਸਾਈਜ਼ ਅਤੇ ਕੋਲਮਾਂ ਦੀ ਗਿਣਤੀ ਅੰਦਾਜ਼ੇ ਦੇ ਨਾਲ ਜਿੰਨੀ ਐਕੂਰੇਟ ਹੋ ਸਕੇ ਉਨੀ ਲੈ ਲੈਣੀ ਹੈ। ਫਿਰ ਤੂੰ ਬਾਅਦ 'ਚੋਂ ਮਰਜ ਸਪਲਿਟ ਤਾਂ ਕਰ ਹੀ ਸਕਦਾ ਮੈਂ, ਨਾ ਹੀ ਲੋੜ ਪਵੇ ਤਾਂ ਵਧੀਆ ਸਪਲਿਟ ਕਰਨ ਦੀ, ਠੀਕ ਹੈ। ਮਰਜ ਤਾਂ ਤੂੰ ਕਰੇਂਗਾ ਹੀ ਕਰੇਂਗਾ ਜਿੱਥੇ ਜਿੱਥੇ ਚਾਹੀਦਾ, ਸਪਲਿਟ ਨਾ ਹੀ ਕਰਨਾ ਪਵੇ ਤਾਂ ਜ਼ਿਆਦਾ ਠੀਕ ਹੈਗਾ ਵਾ ਕਿ ਪਹਿਲਾਂ ਹੀ ਗਿਣਤੀ ਧਿਆਨ ਨਾਲ ਲਿੱਤੀ ਹੋਵੇ, ਠੀਕ ਹੈ। ਹੁਣ ਇੱਕ ਗੱਲ ਦਾ ਇਹ ਧਿਆਨ ਰੱਖਣਾ ਹੈ ਕਿ ਜਦੋਂ ਹੁਣ ਮੰਨ ਲਾ ਇਹ ਟੇਬਲ ਬਣਿਆ ਹੋਇਆ, ਉੱਪਰ ਦੇਖੋ ਉਹਨੇ ਹਿੱਸਿਆਂ 'ਚ ਡਿਵਾਈਡ ਕਰਤਾ ਨਾ ਰੂਲਰ, ਜਿੰਨੇ ਕੋਲਮ ਹੈਗੇ ਆ ਉਨੇ ਹੀ ਹਿੱਸੇ ਬਣ ਗਏ ਹੋਏ ਆ ਉੱਪਰ, ਠੀਕ ਹੈ। ਪੰਜ ਮੈਂ ਕਿਹਾ ਸੀ ਤਾਂ ਪੰਜ ਹਿੱਸਿਆਂ 'ਚ ਡਿਵਾਈਡ ਕਰਤਾ ਉਹਨੇ ਰੂਲਰ, ਅਤੇ ਹਰ ਹਿੱਸੇ ਨੂੰ ਇੱਦਾਂ ਉਹਨੇ ਬੋਕਸ ਜਿਹੇ ਬਣਾਏ ਹੋਏ ਆ। ਹੁਣ ਜਦੋਂ ਮੈਂ ਉਹਦੇ ਕੋਲ ਜਾਂਦਾ ਤਾਂ ਉੱਤੇ ਕੀ ਲਿਖਿਆ ਆਉਂਦਾ? ਮੂਵ ਟੇਬਲ ਕੋਲਮ। ਹੁਣ ਜੇ ਮੈਂ ਇੱਥੋਂ ਪਕੜ ਕੇ ਕਰਾਂ ਤਾਂ ਪੂਰਾ ਟੇਬਲ ਜਿਹੜਾ ਉਹ ਕੋਲਮ ਦਾ ਸਾਈਜ਼ ਵੀ ਚੇਂਜ ਹੁੰਦਾ ਹੈ ਤੇ ਉੱਥੋਂ ਦੀ ਲੈ ਕੇ ਰਾਈਟ ਸਾਈਡ ਵੱਲ ਸਾਰਾ ਦਾ ਸਾਰਾ ਟੇਬਲ ਜਿਹੜਾ ਉਹ ਮੂਵ ਹੋ ਜਾਂਦਾ। ਹੁਣ ਜੇ ਮੈਂ ਮੰਨ ਲਾ ਇੱਥੋਂ ਥਰਡ ਕੋਲਮ ਤੋਂ ਸ਼ੁਰੂ ਕਰਾਂ ਤਾਂ ਇੱਥੋਂ ਦੀ ਲੈ ਕੇ ਜੇ ਮੈਂ ਵਧਾ ਰਿਹਾ ਜਾਂ ਘਟਾ ਰਿਹਾ ਤਾਂ ਉਸ ਜਗ੍ਹਾ ਤੋਂ ਸਾਰਾ ਜਿਹੜਾ ਟੇਬਲ ਹੈ ਉਹ ਸ਼ਿਫਟ ਹੁੰਦਾ ਵਾ। ਤਾਂ ਕਦੀ ਵੀ ਸਾਈਜ਼ ਇੰਨਾ ਨਹੀਂ ਵਧਾ ਦੇਣਾ ਕਿ ਵੀ ਟੇਬਲ ਨੂੰ ਪੇਜ ਤੋਂ ਬਾਹਰ ਹੀ ਭੇਜ ਦੇਣਾ ਵਾ। ਉਹ ਧਿਆਨ ਵੀ ਰੱਖਣਾ ਕਿ ਉੱਧਰ ਪੇਜ ਤੋਂ ਬਾਹਰ ਤਾਂ ਨਹੀਂ ਜਾ ਰਿਹਾ, ਠੀਕ ਹੈ। ਤਾਂ ਇਸ ਲਈ ਜੇ ਮੰਨ ਲਾ ਹੁਣ ਇਹਨੂੰ ਮੈਂ ਇੰਨਾ ਹੀ ਵੱਡਾ ਕਰਨਾ ਹੋਵੇ ਤਾਂ ਫਿਰ ਉਹ ਤਾਂ ਬਾਹਰ ਜਾਊਗਾ ਹੀ ਜਾਊਗਾ। ਤਾਂ ਫਿਰ ਜਿਹੜੇ ਛੋਟੇ ਕਰਨੇ ਆ ਪਹਿਲਾਂ ਉਹਨਾਂ ਨੂੰ ਛੋਟਾ ਕਰ ਲੈਣਾ, ਫਿਰ ਇਹਨੂੰ ਵੱਡਾ ਕਰਨਾ। ਤੇ ਸਾਈਜ਼ ਉਦੋਂ ਹੀ ਚੇਂਜ ਕਰਨਾ ਜਦੋਂ ਇਹ ਡਬਲ ਸਾਈਡਡ ਐਰੋ ਆਊਗਾ, ਸਮਝ ਗਏ ਨਾ? ਮੂਵ ਟੇਬਲ ਕਾਲਮ ਲਿਖਿਆ ਹੋਊਗਾ ਉਦੋਂ ਕਰਨਾ। ਜਿੱਦਾਂ ਹੁਣ ਮੈਂ ਇਹਦੇ ਅੰਦਰ ਖੜਿਆ ਤਾਂ ਨਾਲ ਆ ਇੰਡੈਂਟ ਦੇ ਬਟਨ ਵੀ ਆ ਜਾਂਦੇ ਆ, ਇਹ ਮੈਂ ਬਾਅਦ ਚੋਂ ਦੱਸਦਾ ਤੈਨੂੰ ਕੀ ਹੁੰਦੇ ਆ। ਤਾਂ ਇਹਨਾਂ ਨੂੰ ਪਕੜ ਕੇ ਇੱਧਰ ਉੱਧਰ ਨਹੀਂ ਕਰਨਾ, ਇਹਨੂੰ ਕਰਨਾ ਜਦੋਂ ਆਹ ਲਿਖਿਆ ਹੋਊਗਾ, ਸਮਝ ਗਿਆ? ਇੱਕ ਤਾਂ ਇਹ ਤਰੀਕਾ ਹੁੰਦਾ ਕੋਲਮ ਦਾ ਸਾਈਜ਼ ਛੋਟਾ ਵੱਡਾ ਕਰਨ ਦਾ, ਇੱਕ ਹੁੰਦਾ ਵਾ ਆਹ ਲਾਈਨ ਨੂੰ ਪਕੜ ਕੇ ਤੂੰ ਕਰ ਸਕਦਾ ਵਾ। ਕੀ ਫਰਕ ਹੈ ਦੋਨਾਂ ਦੇ ਵਿੱਚ? ਇੱਥੋਂ ਕਰਨ ਦੇ ਵਿੱਚ ਤੇ ਉੱਪਰੋਂ ਕਰਨ 'ਚ ਕੀ ਫਰਕ ਹੈ? ਦਿਖਾਈਏ ਜ਼ਰਾ। ਬਾਰਡਰ ਲਗਾ ਤੇ,
नहीं, वो लगा रही थी।
ਹਾਂ ਠੀਕ ਹੈ, ਦੋ ਪੇਜਾਂ ਤੇ ਜਾ ਰਿਹਾ।
नहीं, एक ही पे।
ਹਾਂ ਉਹ ਕੋਈ ਗੱਲ ਨਹੀਂ, ਉਹ ਬਾਅਦ 'ਚੋਂ ਸੈੱਟ ਕਰ ਦੇ, ਬਾਰਡਰ ਲਗਾ ਦਿਓ।
हाँ, मतलब ऐसे ही। हाफ ही आ रहा।
ਇਹਨਾਂ ਸਿੰਗਲ ਲਾਈਨ ਹੋਏਗੀ ਇੱਧਰ, ਇਹਨਾਂ ਮਤਲਬ ਸਾਰੀ ਨੋਜ਼ਲ ਨੂੰ ਚੱਲ ਜਾਏਗਾ।
ਹਾਂ, ਇਹਨਾਂ ਜਦੋਂ ਮੈਂ ਇੱਥੋਂ ਦੀ ਕਰਦਾ ਨਾ ਤਾਂ ਇਹ ਗੱਲ ਯਾਦ ਰੱਖਣੀ ਹੈ ਕਿ ਜਦੋਂ ਮੈਂ ਇੱਥੋਂ ਦੀ ਕਰਦਾ ਤਾਂ ਇਕੱਲਾ ਉਹ ਲਾਈਨ ਹਿੱਲੂਗੀ, ਟੇਬਲ ਨਹੀਂ ਹਿੱਲਦਾ ਪਿਆ। ਹੁਣ ਜਦੋਂ ਉੱਪਰੋਂ ਕਰਦੇ ਆ ਤਾਂ ਪੂਰਾ ਟੇਬਲ ਹਿੱਲਦਾ। ਹੁਣ ਤੂੰ ਪੂਰੇ ਟੇਬਲ ਨੂੰ ਸ਼ਿਫਟ ਕਰਨਾ ਸੀਗਾ ਲਾਈਨ ਹਿਲਾਉਣ ਵੇਲੇ ਕਿ ਨਹੀਂ ਕਰਨਾ ਸੀ, ਤੂੰ ਉਸ ਹਿਸਾਬ ਨਾਲ ਡਿਸਾਈਡ ਕਰੇਗਾ ਕਿ ਇੱਥੋਂ ਕਰਾਂ ਕਿ ਉੱਪਰੋਂ ਕਰਾਂ, ਠੀਕ ਹੈ। ਇਹਦੇ 'ਚ ਇੱਕ ਹੋਰ ਜ਼ਰੂਰੀ ਗੱਲ ਹੈ ਸਿੱਖਣ ਵਾਲੀ ਕਿ ਜੇ ਤੂੰ ਸਿਲੈਕਟ ਕਰਕੇ ਹੁਣ ਜੇ ਇੱਥੋਂ ਪਕੜ ਕੇ ਕਰੇ ਤਾਂ ਜਿੰਨੇ ਨੂੰ ਸਿਲੈਕਟ ਕੀਤਾ ਸਿਰਫ ਓਨਾ ਹੀ ਹਿੱਲੂਗਾ। ਇੱਕ ਮਿੰਟ ਰੁਕ ਜਾ, ਹੋਇਆ ਨਹੀਂ, ਉਹ ਮਰਜ ਕੀਤਾ ਹੋਇਆ ਨਾ ਇੱਧਰਲੇ ਪਾਸੇ। ਇੱਕ ਮਿੰਟ, ਮੈਂ ਇੱਕ ਥੱਲੇ ਨਾ ਇੱਕ ਟੇਬਲ ਹੋਰ ਬਣਾਉਣਾ, ਇੱਕ ਤੈਨੂੰ ਸਮਝਾਉਣਾ ਮੈਂ ਧਿਆਨ ਨਾਲ। ਹੁਣ ਜਦੋਂ ਮੈਂ ਇੱਕ ਬਣਾ ਲਿਆ ਟੇਬਲ, ਹੁਣ ਮੈਂ ਇਹ ਤਿੰਨ ਸੈੱਲ ਨੂੰ ਸਿਲੈਕਟ ਕੀਤਾ, ਤਿੰਨ ਸੈੱਲ ਨੂੰ ਸਿਲੈਕਟ ਕਰਕੇ ਹੁਣ ਮੈਂ ਇਸ ਲਾਈਨ ਨੂੰ ਇੱਥੋਂ ਪਕੜਦਾ ਤੇ ਪਕੜ ਕੇ ਜਿਹੜਾ ਉਹ ਕਰਦਾ ਮੈਂ ਤਾਂ ਇਕੱਲੀ ਓਨੀ ਲਾਈਨ ਹਿੱਲੂਗੀ। ਇਹ ਵੀ ਧਿਆਨ ਰੱਖਣਾ, ਜੇ ਬਿਨਾਂ ਸਿਲੈਕਟ ਕੀਤੇ ਕਰੇਗਾ ਤਾਂ ਸਾਰੀ ਲਾਈਨ ਹਿੱਲੂਗੀ ਕੋਲਮ ਦੀ। ਤੇ ਜੇ ਤੂੰ ਸਿਲੈਕਟ ਕਰ ਲਵੇਂ, ਜਦੋਂ ਹੁਣ ਮੈਂ ਦੋ ਨੂੰ ਸਿਲੈਕਟ ਕਰਕੇ ਇੱਥੋਂ ਪਕੜ ਕੇ ਕਰਾਂ, ਤਾਂ ਜਦੋਂ ਕੋਈ ਡਿਜ਼ਾਈਨ ਬਣਾਉਣਾ ਤਾਂ ਇਹ ਗੱਲਾਂ ਬਹੁਤ ਕੰਮ ਆਉਂਦੀਆਂ ਵਾ ਕਿ ਵੀ ਹਾਂ ਇਹ ਲਾਈਨ ਥੋੜ੍ਹੀ ਜਿਹੀ ਇੱਧਰ ਨੂੰ ਮੈਂ ਸ਼ਿਫਟ ਕਰ ਸਕਦਾ। ਦਿਮਾਗ 'ਚ ਰੱਖਣੀ ਹੈ, ਉਹ ਚਲਾ ਤੂੰ ਆਪਣੇ ਆਪ ਹੀ ਲਏਗਾ ਜਦੋਂ ਲੋੜ ਪਊਗੀ ਤੈਨੂੰ, ਠੀਕ ਹੈ। ਪਰ ਤੂੰ ਗੱਲ ਯਾਦ ਰੱਖਣੀ ਹੈ ਕਿ ਵੀ ਸਿਲੈਕਸ਼ਨ ਕਰਕੇ ਜੇ ਅਸੀਂ ਕਰਦੇ ਹਾਂ ਤਾਂ ਅਸੀਂ ਉਹਨੇ ਪਾਰਟੀਕੂਲਰ ਨੂੰ ਵੀ ਹਿਲਾ ਸਕਦੇ ਹਾਂ। ਤੇ ਜੇ ਮੈਂ ਬਿਨਾਂ ਸਿਲੈਕਟ ਕਰੇ ਕਰੂੰਗਾ ਤਾਂ ਪੂਰੀ ਲਾਈਨ ਹਿੱਲੂਗੀ, ਤੇ ਜੇ ਮੈਂ ਉੱਪਰੋਂ ਕਰੂੰਗਾ ਤਾਂ ਇਕੱਲਾ ਕੋਲਮ ਹੀ ਨਹੀਂ ਹਿੱਲੂਗਾ, ਪੂਰਾ ਟੇਬਲ ਰਾਈਟ ਸਾਈਡ ਤੋਂ ਹਿੱਲੂਗਾ। ਇਹ ਵੀ ਗੱਲ ਯਾਦ ਰੱਖਣੀ ਹੈ, ਠੀਕ ਹੈ।
ਹੁਣ ਉਹ ਮਰਜ ਦਾ ਤਾਂ ਸਮਝ ਆ ਗਿਆ ਨਾ ਕਿ ਜੇ ਸਾਰਿਆਂ ਨੂੰ ਮੈਂ ਇੱਕ ਬਣਾਉਣਾ ਹੋਵੇ ਤਾਂ ਸਿਲੈਕਟ ਕਰਕੇ table layout ਜਾ ਕੇ ਮਰਜ ਸੈੱਲ ਮੈਂ ਦੱਬ ਦੂੰਗਾ ਤਾਂ ਉਹ ਸਾਰੇ ਇੱਕ ਬਣ ਜਾਣਗੇ। ਹੁਣ ਮੈਂ ਬਾਅਦ ਚੋਂ ਕਿਹਾ ਉਹ ਗਲਤੀ ਹੋ ਗਈ ਯਾਰ, ਸਾਰੇ ਨਹੀਂ ਕਰਨੇ ਸੀਗੇ, ਇਹਨੂੰ ਦੋ ਹਿੱਸਿਆਂ 'ਚ ਰੱਖਣਾ ਸੀਗਾ ਮੈਂ, ਤਾਂ ਮੈਂ ਇਹਨੂੰ ਦੁਬਾਰਾ ਸਿਲੈਕਟ ਕਰ ਲੈਂਦਾ। ਬਾਅਦ 'ਚੋਂ 5 ਮਿੰਟ ਬਾਅਦ ਤੈਨੂੰ ਯਾਦ ਆਇਆ ਤਾਂ ਸਪਲਿਟ ਸੈੱਲ, ਮੈਂ ਕਿਹਾ ਦੋ ਹਿੱਸਿਆਂ 'ਚ ਵੰਡ ਦੇ, ਇੱਦਾਂ ਵੰਡ ਲਿਆ। ਠੀਕ ਹੈ, ਅਨਡੂ ਕਰਦਾ ਮੈਂ। ਹੁਣ ਮਰਜ ਸਪਲਿਟ ਦੇ ਨਾਲ ਹੀ ਤਾਲੁਕ ਰੱਖਦੀਆਂ ਜਿਹੜੀਆਂ ਦੋ ਕਮਾਂਡਸ ਹੋਰ ਹੈਗੀਆਂ, ਡਰਾ ਟੇਬਲ ਤੇ ਇਰੇਜ਼ਰ। ਠੀਕ ਹੈ, ਆਲਮੋਸਟ ਸੇਮ ਕੰਮ ਹੈ, ਪਰ ਥੋੜ੍ਹਾ ਜਿਹਾ ਫਰਕ ਹੁੰਦਾ ਵਾ ਇਹਨਾਂ ਦੇ ਵਿੱਚ ਕਿ ਇੱਧਰੋਂ ਕਰਨ ਦੇ ਵਿੱਚ ਤੇ ਉੱਧਰੋਂ ਕਰਨ ਦੇ ਵਿੱਚ। ਪਰ ਹੁਣ ਮੈਂ ਜਦੋਂ ਤੇਰੇ ਸਾਹਮਣੇ ਕਰੂੰਗਾ ਤੈਨੂੰ ਫਰਕ ਨਹੀਂ ਨਜ਼ਰ ਆਊਗਾ, ਪਰ ਅੱਗੇ ਜਦੋਂ ਹੋਰ ਚੀਜ਼ਾਂ ਦੱਸੂੰਗਾ ਤਾਂ ਡਰਾ ਟੇਬਲ ਤੇ ਇਰੇਜ਼ਰ ਤਾਂ ਆਲਮੋਸਟ ਸੇਮ ਹੀ ਹੈ, ਮਰਜ ਸੈੱਲ ਵਾਂਗੂ ਹੈ। ਜਦੋਂ ਹੁਣ ਮੈਂ ਇਰੇਜ਼ਰ ਲਿੱਤੀ, ਮੈਂ ਕਿਹਾ ਆਹ ਵਾਲੀ ਲਾਈਨ ਇਰੇਜ਼ ਕਰ ਦਿਆਂ, ਤਾਂ ਕੀ ਕੀਤਾ ਉਹਨੇ? ਮਰਜ ਸੈੱਲ ਵਾਲਾ ਕੰਮ ਕਰਤਾ। ਉਹ ਇਹਦਾ ਫਾਇਦਾ ਕੀ ਹੁੰਦਾ ਵਾ ਕਿ ਜਦੋਂ ਤੂੰ ਆਹ ਦੋਨੋਂ ਉਡਾਣੀਆਂ ਸੀ, ਤੂੰ ਆਹ ਕਲਿੱਕ ਕਰੀ ਰੱਖ ਤੇ ਐਂ ਸਿਲੈਕਸ਼ਨ ਜੀ ਕਰਦੇ ਤਾਂ ਉਹ ਇਕੱਠੀਆਂ ਹੀ ਉਡਾ ਦੂਗਾ, ਜਾਂ ਸਿਲੈਕਟ ਕਰਕੇ ਮਰਜ ਸੈੱਲ ਕਰ ਲੈਂਦਾ। ਸਮਝ ਗਿਆ ਨਾ? ਹੁਣ ਜਦੋਂ ਮੰਨ ਲਾ ਉਡਾਣੀਆਂ ਮੈਂ ਸਾਰੀਆਂ, ਮੈਂ ਬਣਾਈ, ਸਿਲੈਕਸ਼ਨ ਜੀ ਕੀਤੀ, ਉਹ ਸਭ ਉੜ ਗਈਆਂ। ਹੁਣ ਦੇਖੋ ਡੋਟ ਡੋਟ ਜੇ ਰਹਿ ਗਏ। ਇਹੀ ਥੋੜ੍ਹਾ ਜਿਹਾ ਫਰਕ ਹੁੰਦਾ। ਜੇ ਤੂੰ ਮਰਜ ਨਾਲ ਕਰਦਾ, ਉਹਨੇ ਉਡਾ ਹੀ ਦੇਣੀਆਂ ਸੀਗੀਆਂ। ਹੁਣ ਇਹ ਇੱਧਰ ਉੱਧਰ ਇੱਧਰ ਉੱਧਰ ਸੀਗੀਆਂ, ਇਸ ਲਈ ਇਹ ਡੋਟ ਡੋਟ ਜੇ ਲੱਗ ਗਏ। ਇਹ ਉੜ ਚੁੱਕੇ ਹੋਏ ਆ, ਪਰ ਇਹ ਮਰਜ ਨਹੀਂ ਹੋਏ। ਕੀ ਉੜ ਗਏ ਆ? ਇਹਨਾਂ ਦੇ ਬਾਰਡਰ ਉੜ ਗਏ ਹੋਏ ਆ ਇਕੱਲੇ। ਹਾਂ, ਮਰਜ ਨਹੀਂ ਕੀਤੇ ਉਹਨੇ, ਇਹਨਾਂ ਨੂੰ ਇੱਕ ਨਹੀਂ ਬਣਾਇਆ, ਸਿਰਫ ਇਹਨਾਂ ਦੇ ਬਾਰਡਰ ਗਾਇਬ ਕਰਤੇ। ਉਹ ਇਹ ਨੋ ਬਾਰਡਰ ਦੇ ਹੁੰਦਾ ਸਾਈਨ ਆਹ ਵਾਲਾ ਡੋਟ ਡੋਟ ਵਾਲਾ। ਠੀਕ ਹੈ, ਹੁਣ ਮੈਂ ਇਹਨੂੰ ਇਰੇਜ਼ਰ ਨੂੰ ਬੰਦ ਕਰਦਾ ਕਿਉਂਕਿ ਔਨ ਹੈ ਨਾ ਇਸ ਵੇਲੇ, ਉਹ ਬਟਨ ਵੀ ਪ੍ਰੈਸ ਹੋਇਆ ਹੋਇਆ, ਇਹਨੂੰ ਮੈਂ ਬੰਦ ਕਰਦਾ। ਇੱਕ ਕਮਾਂਡ ਜੇ ਤੂੰ ਦੇਖੇ ਆ, ਵਿਊ ਗ੍ਰਿਡ ਲਾਈਨ ਵਾਲਾ ਬਟਨ ਜਿਹੜਾ ਪਹਿਲਾਂ ਤੋਂ ਹੀ ਔਨ ਹੈ। ਠੀਕ ਹੈ, ਹੁਣ ਜੇ ਮੈਂ ਇਹਨੂੰ ਬੰਦ ਕਰਾਂ ਬਟਨ ਨੂੰ, ਉਹ ਦੇਖ, ਸਮਝ ਗਿਆ ਨਾ? ਉਹ ਜਿਹੜੇ ਉਹਨੇ ਹਾਈਡ ਕੀਤੇ ਸੀਗੇ ਉਹ ਦਿਖਣੇ ਬੰਦ ਹੋ ਗਏ। ਤਾਂ ਹਿਡਨ ਬਾਰਡਰ ਦੇਖਣੇ ਆ ਜਾਂ ਨਹੀਂ ਦੇਖਣੇ ਆ, ਉਹ ਵਿਊ ਗ੍ਰਿਡ ਲਾਈਨ ਦਾ ਇਹ ਮਤਲਬ ਹੁੰਦਾ। ਇਹ ਆਪਾਂ ਜਿਹੜੇ ਹਾਈਡ ਕੀਤੇ ਬਾਰਡਰ, ਮਤਲਬ ਇੰਟੈਂਸ਼ਨਲੀ ਤਾਂ ਨਹੀਂ ਮੈਂ ਕੀਤੇ ਸੀਗੇ, ਉਹ ਇਰੇਜ਼ਰ ਮੈਂ ਚਲਾਈ ਤਾਂ ਉਹਨੇ ਹਾਈਡ ਕਰਤੇ। ਠੀਕ ਹੈ, ਉਹ ਬਾਈ ਚਾਂਸ ਜੇ ਹਿਡਨ ਜਾਂ ਨੋਨ ਹਿਡਨ ਦੇਖਣੇ ਹੋਣ ਜਾਂ ਨਹੀਂ ਦੇਖਣੇ ਹੋਣ ਤਾਂ ਇਹ ਵਿਊ ਗ੍ਰਿਡ ਲਾਈਨ ਦਾ ਇਹ ਮਤਲਬ ਹੁੰਦਾ ਵਾ। ਠੀਕ ਹੈ, ਡਰਾ ਟੇਬਲ, ਮੈਂ ਕਿਹਾ ਇੱਥੇ ਮੈਨੂੰ ਇੱਕ ਪਾਰਟੀਸ਼ਨ ਚਾਹੀਦਾ ਸੀਗਾ ਤਾਂ ਮੈਂ ਡਰਾ ਕਰ ਲਿਆ। ਮੈਂ ਕਿਹਾ ਇੱਕ ਹੋਰ ਚਾਹੀਦਾ ਸੀਗਾ ਤਾਂ ਮੈਨੂੰ ਵੀ ਡਰਾ ਕਰ ਲਿਆ। ਹੁਣ ਜੇ ਮੈਂ ਇੱਥੇ ਵੀ ਕਰਨਾ ਚਾਹਾਂ ਤਾਂ ਮੈਂ ਇੱਦਾਂ ਫਟਾਫਟ ਲਾਈਨ ਮਾਰ ਕੇ ਫਟਾਫਟ ਕਰ ਸਕਦਾ। ਫਿਰ ਮੈਂ ਇਹਨੂੰ ਬੰਦ ਕਰਕੇ ਇਹਨੂੰ ਕਹਿ ਸਕਦਾ ਕਿ ਉਹ ਇੱਥੇ ਨਹੀਂ ਚਾਹੀਦਾ, ਇੱਥੋਂ ਆ ਕੇ ਮੈਂ ਮਰਜ ਕਰ ਲੈਂਦਾ ਜਾਂ ਇਰੇਜ਼ਰ ਨਾਲ ਮੈਂ ਇਰੇਜ਼ ਕਰ ਸਕਦਾ ਸੀਗਾ। ਆਹ ਦੇਖ, ਇੱਥੇ ਜਦੋਂ ਮੈਂ ਇਰੇਜ਼ਰ ਚਲਾਈ ਨਾ, ਇੱਥੇ ਇਹਨੇ ਹਾਈਡ ਕੀਤਾ। ਉਹ ਤਾਂ ਕਰਕੇ ਕਿ ਉਹ ਇੱਕ ਸੀਕੁਐਂਸ 'ਚ ਨਹੀਂ ਸੀਗੇ, ਮੈਂ ਅੱਗੇ ਪਿੱਛੇ ਅੱਗੇ ਪਿੱਛੇ ਲਾਈਨਾਂ ਕੀਤੀਆਂ ਹੋਈਆਂ ਸੀਗੀਆਂ, ਤਾਂ ਉਹ ਤਾਂ ਕਰਕੇ ਹੋਇਆ, ਨਹੀਂ ਤਾਂ ਇਹਨੇ ਉਡਾ ਦੇਣੇ ਸੀ ਜੇ ਇੱਕ ਸੀਕੁਐਂਸ 'ਚ ਹੁੰਦੇ ਸਾਰੇ। ਜਿੱਦਾਂ ਹੁਣ ਮੰਨ ਲਾ ਮੈਂ ਫਿਰ ਦੁਬਾਰਾ ਇਰੇਜ਼ਰ ਲੈਣਾ ਤੇ ਇਹਨੂੰ ਮੈਂ ਕਹਿੰਦਾ ਆਹ ਵਾਲੀਆਂ ਉਡਾ ਦੇ, ਤਾਂ ਉਹ ਉਡਾਊਗਾ ਹੀ ਉਡਾਊਗਾ। ਉਹ ਜਦੋਂ ਇੱਧਰ ਉੱਧਰ ਹੋਣ ਤਾਂ ਉਹ ਨੋ ਬਾਰਡਰ ਦੀ ਕਮਾਂਡ ਚਲਾ ਦਿੰਦਾ ਵਾ, ਅਦਰਵਾਈਜ਼ ਉਹ ਇਰੇਜ਼ ਦੀ ਹੀ ਕਮਾਂਡ ਚਲਾਊਗਾ। ਅੱਗੇ ਜਾ ਕੇ ਤੂੰ ਸਿੱਖੇਗਾ ਨੋ ਬਾਰਡਰ, ਅਸੀਂ ਬਾਰਡਰ ਖੁਦ ਵੀ ਲਗਾਉਂਦੇ ਜਾਂ ਹਟਾਉਂਦੇ ਹਾਂ। ਫਿਲਹਾਲ ਤੈਨੂੰ ਮੈਂ ਬੇਸਿਕ ਜਿਹੀਆਂ ਗੱਲਾਂ ਦੱਸਦਾ ਪਿਆ। ਇਹਨੂੰ ਮੈਂ ਬੰਦ ਵੀ ਕਰ ਦਾਂਗਾ ਦੁਬਾਰਾ, ਸਮਝ ਗਿਆ?
ਤੇ ਇੱਕ ਚੀਜ਼ ਹੋਰ ਹੈ ਲਾਸਟ, ਕਿ ਜਿੱਦਾਂ ਫਿਲਹਾਲ ਦੇ ਲਈ ਕਿ ਜਦੋਂ ਮੈਂ ਟੇਬਲ ਇਨਸਰਟ ਕੀਤਾ 3 ਬਾਏ 3 ਦਾ, ਹੁਣ ਤੂੰ ਸਭ ਇਹਦਾ ਸਾਈਜ਼ ਸੈੱਟ ਕੀਤਾ ਫਸਟ ਕਾਲਮ ਦਾ ਮੰਨ ਲੈ ਇੰਨਾ, ਫਿਰ ਸੈਕਿੰਡ ਦਾ ਤੂੰ ਇੰਨਾ ਕੀਤਾ। ਇਹ ਜਿਹੜਾ ਤੂੰ ਕਰਦਾ ਪਿਆ ਸਾਈਜ਼, ਇਹ ਅੰਦਾਜ਼ੇ ਨਾਲ ਤੂੰ ਸੈੱਟ ਕੀਤਾ ਵਾ। ਤੇ ਜੇ ਤੈਨੂੰ ਮੈਂ ਕਹਾਂ ਤਿੰਨੋਂ ਬਰਾਬਰ ਬਰਾਬਰ ਦੇ ਹੋਣੇ ਚਾਹੀਦੇ ਆ, ਤਾਂ ਸਿਲੈਕਟ ਕਰਕੇ, ਇੱਕ ਮਿੰਟ ਬਾਅਦ, ਤਾਂ ਮੈਂ ਕਿਹਾ 0.15 ਕਰ ਦੇ, ਐਂਟਰ। ਹਾਈਟ, ਇਹ ਰੋ ਦੀ ਹਾਈਟ 0.15 ਹੋ ਜਾਏਗੀ ਸਭ ਦੀ ਬਰਾਬਰ। ਇਹ 0.25 ਕਰਤਾ। ਜਦੋਂ ਹੁਣ ਮੈਂ ਸਿਲੈਕਟ ਕੀਤਾ ਇਹਨੂੰ, ਮੈਂ ਕਿਹਾ ਵਿਡਥ ਕਿੰਨੀ ਰੱਖਣੀ ਹੈ? ਮੈਂ ਕਿਹਾ 1 ਇੰਚ ਕਰ ਦੇ ਸਾਰਿਆਂ ਦੀ, ਇੱਕ ਵਾਰ 'ਚ ਹੀ ਹੋ ਜਾਊਗੀ ਐਗਜ਼ੈਕਟਲੀ। ਅੰਦਾਜ਼ੇ ਨਾਲ ਆ, ਨਹੀਂ ਤਾਂ ਤੂੰ ਕਰੇਂਗਾ ਉਹ ਅੰਦਾਜ਼ਾ ਹੋਊਗਾ ਤੇਰਾ। ਤਾਂ ਹਾਲੇ ਮੈਂ ਜਿੱਦਾਂ ਤੈਨੂੰ ਦਵਾਂ ਕੋਈ, ਤਾਂ ਇੰਨੀਆਂ ਕੁ ਕਮਾਂਡਾਂ ਦੇ ਨਾਲ ਵੀ ਤੂੰ ਬਣਾ ਸਕਦਾ। ਮੈਂ ਥੋੜ੍ਹਾ ਜਿਹਾ ਔਖਾ ਡਿਜ਼ਾਈਨ ਵੀ ਤੈਨੂੰ ਮੈਂ ਦਵਾਂ ਜੇ ਬਣਾਉਣ ਲਈ। ਇੱਕ ਗੱਲ ਹੋਰ ਹੈ ਕਿ ਜਿੱਦਾਂ ਹੁਣ ਮੰਨ ਲੈ ਮੈਂ ਇਹਨੂੰ ਮਰਜ ਮਾਰ ਲਿਆ ਤੇ ਇੱਥੇ ਮੈਂ ਲਿਖਿਆ ਮਾਈਕਰੋਸਾਫਟ। ਹੁਣ ਤੂੰ ਇਹਨੂੰ ਇੱਦਾਂ ਰੋਟੇਟ ਕਰਕੇ ਲਿਖਦਾ, ਤਾਂ ਮੈਂ ਇੱਥੇ ਆ ਟੈਕਸਟ ਡਾਇਰੈਕਸ਼ਨ ਦਾ ਬਟਨ ਲੱਗਿਆ, ਠੀਕ ਹੈ। ਹੁਣ ਮੈਂ ਇਹਦੀ ਹਾਈਟ ਵਧਾਊਂਗਾ ਕਿਉਂਕਿ ਅਕਸ਼ਰ ਵੱਡੇ ਆ, ਉਹ ਪੂਰੇ ਨਹੀਂ ਆ ਰਹੇ। ਤਾਂ ਹਾਈਟ ਤਿੰਨਾਂ ਦੀ ਇਕੱਠੀ ਵਧਾਉਣੀ ਹੈ ਤਾਂ ਇਕੱਠਿਆਂ ਨੂੰ ਮੈਂ ਸਿਲੈਕਟ ਕਰਕੇ ਇੱਥੋਂ ਹਾਈਟ ਵਧਾਉਣਾ। ਇੱਧਰੋਂ ਵੀ ਕਰ ਸਕਦਾ ਐਰੋਸ ਦੇ ਨਾਲ। ਉਹ ਕਹਿੰਦਾ ਮਰਜ ਸੈੱਲ ਹੈ ਕੀਤੇ ਹੋਏ, ਤਾਂ ਮੈਂ ਉੱਥੋਂ ਵਧਾ ਨਹੀਂ ਪਾ ਰਿਹਾ ਉਹਦੇ। ਹੁਣ ਵਧਾਉਣੀ ਸ਼ੁਰੂ ਕੀਤੀ ਹੈ। ਪਹਿਲੀ ਵਾਰ ਐਰਰ ਦਿੱਤਾ ਉਹਨੇ, ਫਿਰ ਉਸ ਤੋਂ ਬਾਅਦ ਵਧਾਈ, ਜਾਂ ਫਿਰ ਮੈਂ ਮੈਨੂਅਲੀ ਆਪ ਕਰ ਲੈਂਦਾ ਇੱਥੋਂ ਪਕੜ ਕੇ, ਠੀਕ ਹੈ। ਤੋ ਜਦੋਂ ਇੱਦਾਂ ਲਿਖਣਾ ਹੋਵੇ ਤਾਂ ਉਹ ਤੋਂ ਟੈਕਸਟ, ਤਿੰਨ ਤਰ੍ਹਾਂ ਦੀ ਟੈਕਸਟ ਡਾਇਰੈਕਸ਼ਨ ਹੈ। ਇੱਕ ਵਾਰ ਮੈਂ ਦੱਬਿਆ ਤਾਂ ਇੱਦਾਂ ਹੋ ਗਈ, ਦੂਜੀ ਵਾਰ ਮੈਂ ਦੱਬਿਆ, ਓਹੋ ਸੋਰੀ, ਇੱਥੇ ਖੜ੍ਹ ਕੇ ਦੱਬਣਾ ਸੀ, ਅੰਡੂ ਕਰਦਾ ਇੱਕ ਵਾਰ। ਆਹ ਵਾਲੇ ਸੈੱਲ 'ਚ ਖੜ੍ਹੇ ਹੋ ਕੇ ਕਰਨਾ ਟੈਕਸਟ ਡਾਇਰੈਕਸ਼ਨ। ਫਿਰ ਇੱਕ ਵਾਰ ਦੱਬਿਆ ਤਾਂ ਇੱਦਾਂ, ਤੇ ਇੰਨੀ ਹੈ ਬਸ, ਠੀਕ ਹੈ। ਹੁਣ ਹਾਂ, ਇਹ ਤੂੰ ਸਹੀ ਸਵਾਲ ਪੁੱਛਿਆ ਕਿ ਜੇ ਸੈਂਟਰ 'ਚ ਕਰਨਾ ਹੋਵੇ ਤਾਂ ਉਹਦੇ ਨਾਲ ਹੀ ਦੇਖ ਨੌ ਬਟਨ ਲੱਗੇ ਹੋਏ ਆ ਅਲਾਈਨਮੈਂਟ ਦੇ, ਠੀਕ ਹੈ।
ਜਦੋਂ ਸੈਂਟਰ 'ਚ ਕਰਨਾ ਹੋਵੇ? ਹਾਂਜੀ।
ਪਰ ਉਹ ਪਹਿਲਾਂ ਸਮਝ ਲੱਗ ਗਈ ਉਹ ਅਲਾਈਨਮੈਂਟ ਦੇ ਮਤਲਬ ਕੀ ਹੈ। ਹੁਣ ਜੇ ਮੈਂ ਇੱਥੇ ਲਿਖਦਾ, ਇੱਕ ਤਾਂ ਅਲਾਈਨਮੈਂਟ ਦੇ ਆਪਸ਼ਨ ਇਹਦੇ ਵਿੱਚ ਹੈ ਹੋਮ ਦੇ ਅੰਦਰ ਕਿ ਲੈਫਟ ਤੇ ਕੀਤਾ ਹੋਇਆ, ਸੈਂਟਰ 'ਚ ਕੀਤਾ ਹੋਇਆ ਜਾਂ ਰਾਈਟ ਤੇ ਕੀਤਾ ਹੋਇਆ। ਇਹ ਸਿਰਫ ਹੋਰੀਜ਼ੋਨਟਲੀ ਹੈ ਕਿ ਲੈਫਟ, ਸੈਂਟਰ ਜਾਂ ਰਾਈਟ ਕਰ ਸਕਦਾ।
ਹੋਰੀਜ਼ੋਂਟਲ।
ਹੁਣ ਜੇ ਮੈਂ ਇਹਦੀ ਹਾਈਟ ਵਧਾ ਦੇਵਾਂ ਇਸ ਰੋ ਦੀ, ਤਾਂ ਤੈਨੂੰ ਕੀ ਨਵੀਂ ਗੱਲ ਪਤਾ ਚੱਲਦੀ ਪਈ ਹੈ ਕਿ ਜੇ ਹਾਈਟ ਵਧਾਈ ਹੋਵੇ ਤਾਂ ਅਕਸ਼ਰ ਹਮੇਸ਼ਾ ਟੋਪ ਤੇ ਹੁੰਦੇ ਆ। ਤੇ ਜੇ ਤੈਨੂੰ ਮੈਂ ਕਹਾਂ ਮਿਡਲ 'ਚ ਕਰਦੇ ਜਾਂ ਬੋਟਮ ਤੇ ਕਰਦੇ ਇਹਨਾਂ ਨੂੰ, ਹੈ ਨਾ, ਤਾਂ ਉਹਦੇ ਵਿੱਚ ਆਪਸ਼ਨ ਨਹੀਂ ਹੈਗਾ।
ਹਾਂਜੀ।
ਇੱਥੇ ਤਾਂ ਲੈਫਟ, ਸੈਂਟਰ, ਰਾਈਟ ਹੈ, ਉਹ ਹੋਰੀਜ਼ੋਨਟਲੀ ਕਰੂਗਾ, ਵਰਟੀਕਲੀ ਨਹੀਂ ਕਰੂਗਾ। ਤਾਂ ਜਦੋਂ ਤੂੰ ਹਾਈਟ ਵਧਾਈ ਹੋਵੇ, ਜਿੱਦਾਂ ਹੁਣ ਮੈਂ ਇੱਥੇ ਲਿਖਦਾ ਮੈਂ, ਇਹਦੀ ਹਾਈਟ ਵਧਾਈ ਹੋਈ ਹੈ ਨਾ ਮੈਂ ਰੋ ਦੀ, ਤਾਂ table layout 'ਚ ਜਾਂਦਾ ਮੈਂ, ਤਾਂ ਹੁਣ ਇਹ ਸਾਰੇ ਬਟਨ ਤੂੰ ਕੰਮ 'ਚ ਲਿਆ ਸਕਦਾ। ਫਿਰ ਤੈਨੂੰ ਉੱਧਰੋਂ ਕਰਨ ਦੀ ਬਜਾਏ ਤੂੰ ਇੱਧਰੋਂ ਕਰ ਸਕਦਾ ਵਾ। ਕੀ Align centre left, left ਤੇ ਹੈ ਤੇ ਸੈਂਟਰ ਤੇ ਹੋ ਗਿਆ। Align bottom left, align bottom right, align bottom center। ਸਮਝ ਗਿਆ? ਉਹ ਨੌ ਬਟਨ ਦਿੱਤੇ ਹੋਏ, ਜਿੱਦਾਂ ਨੂੰ ਮਰਜ਼ੀ ਗੱਲ ਹੈ। ਹੁਣ ਜੇ ਤੂੰ ਟੈਕਸਟ ਡਾਇਰੈਕਸ਼ਨ ਘੁਮਾਈ ਹੋਵੇ ਤਾਂ ਫਿਰ ਉਹ ਤੂੰ ਕਹਿ ਸਕਦਾ ਕਿ ਇੱਥੇ ਕਰ ਦੇ ਸੈਂਟਰ ਮਿਡਲ ਦੇ ਵਿੱਚ। ਫਿਰ ਮੈਂ ਕਿਹਾ ਨਹੀਂ ਨਹੀਂ, ਟੈਕਸਟ ਡਾਇਰੈਕਸ਼ਨ ਇੱਦਾਂ ਨਹੀਂ, ਮੈਨੂੰ ਇੱਦਾਂ ਚਾਹੀਦੀ ਹੈ ਜਾਂ ਇੱਦਾਂ ਚਾਹੀਦੀ ਹੈ, ਜਿੱਦਾਂ ਵੀ ਚਾਹੀਦੀ ਹੈ। ਸਮਝ ਗਿਆ?
ਹਾਂਜੀ।
ਤਾਂ ਇਹ ਯਾਦ ਰੱਖੀ ਹੁਣ ਫਿਲਹਾਲ ਇੰਨਾ, ਬਾਕੀ ਫਿਰ ਹੋਰ ਕਮਾਂਡਾਂ ਬਾਕੀ ਦੀਆਂ ਵੀ ਦੱਸੂੰਗਾ। ਫਿਰ ਜਿੰਨਾ ਮਰਜ਼ੀ ਮੈਂ ਔਖਾ ਟੇਬਲ ਤੈਨੂੰ ਦਵਾਂ ਬਣਾ ਲਈ, ਉਹ ਬਣ ਜਾਣਾ ਚਾਹੀਦਾ। ਹਲੇ ਬਾਰਡਰ ਐਂਡ ਸ਼ੇਡਿੰਗ ਇਹਦੇ 'ਚ ਟੇਬਲ ਡਿਜ਼ਾਈਨ 'ਚ ਤਾਂ ਆਪਾਂ ਗਏ ਹੀ ਨਹੀਂ ਹਲੇ। ਇਹਦੇ 'ਚ ਆਹ ਬਹੁਤ ਜ਼ਰੂਰੀ ਕਮਾਂਡ ਹੁੰਦੀ ਹੈ ਬਾਰਡਰ ਐਂਡ ਸ਼ੇਡਿੰਗ, ਕਿ ਆਪਣੀ ਮਰਜ਼ੀ ਦੇ ਨਾਲ ਬਾਰਡਰ ਲਗਾਉਣੇ, ਉਹਨਾਂ ਦਾ ਸਟਾਈਲ ਚੇਂਜ ਕਰਨਾ ਜਾਂ ਹਾਈਡ ਕਰਨੇ ਬਾਰਡਰ। ਮਰਜ ਕਰਨ ਤੇ ਹਾਈਡ ਕਰਨ 'ਚ ਫਰਕ ਹੁੰਦਾ। ਉਹ ਫਿਰ ਕੋਈ ਪਾਰਟੀਕੂਲਰ ਡਿਜ਼ਾਈਨ ਆਪਾਂ ਬਣਾਵਾਂਗੇ, ਉਦੋਂ ਤੈਨੂੰ ਸਮਝਾਵਾਂਗੇ ਮੈਂ, ਠੀਕ ਹੈ।